ਸਾਨੂੰ ਧਮਕਾਉਣ ਵਾਲੇ ਤਾਂ ਵੀਹ ਆ ਜਾਣਗੇ, ਸਾਡੇ ਨਾਲ ਕਰਨ ਵਾਲਾ ਇੱਕ ਹੋਰ ਕੋਈ ਵੀ ਨਹੀਂ ਖੜਨਾ ਬਾਈ ਤੋਂ ਬਿਨਾਂ।
ਸ਼ਰਮ ਦੀ ਗੱਲ ਆ ਵੀ ਗਿੱਲ ਕਲਾਂ ਪਿੰਡ ਦੀ ਪੰਚਾਇਤ ਇਹਨਾਂ ਖਿਡਾਰੀਆਂ ਦੀ ਸਪੋਰਟ ਨਹੀਂ ਕਰ ਰਹੀ।
ਸਾਨੂੰ ਕਹਿੰਦੇ ਵੀ ਗਰਾਹੀ ਨਾ ਕਰੋ, ਵੀ ਉਹ ਆਪਾਂ ਟੂਰਨਾਮੈਂਟ ਵੇਲੇ ਕਰ ਲਾਂਗੇ, ਆਪਾਂ ਪੰਜਾਹ ਹਜ਼ਾਰ ਇਕੱਠਾ ਕਰ ਲਾਂਗੇ। ਹਜੇ ਤੱਕ ਮੇਰੇ ਕੋਲ ਪੰਜਾਹ ਹਜ਼ਾਰ ਰੁਪਈਆ ਨਹੀਂ ਆਇਆ।
ਓਕੇ।
ਹਾਂਜੀ, ਜਦੋਂ ਵੀ ਮੀਂਹ ਪੈਂਦਾਗਾ, ਪਿੰਡ ਦਾ ਗਰਾਊਂਡ ਨੀਵਾਂ ਹੋਣ ਕਰਕੇ ਸਾਰਾ ਪਾਣੀ ਗਰਾਊਂਡ 'ਚ ਚਲਿਆ ਜਾਂਦਾਗਾ।
ਇਨ ਆਫ ਕੈਮਰਾ ਗੱਲ ਕਰ ਰਹੇ ਸੀ, ਉਹ ਦੱਸ ਰਹੇ ਸੀ ਪਾਣੀ ਦੀ ਟੈਂਕੀ ਲਵਾਈ ਹੈ ਤੇ ਟੈਂਕੀ ਦੇ ਪਾਣੀ ਵਿੱਚ ਵੀ ਜੀ ਆ ਰਿਹਾ।
ਜੀ ਹਾਂ ਬਈ, ਜੀ ਆਉਂਦੇ ਹੈਗੇ।
ਅੱਜ ਅਸੀਂ ਪਿੰਡ ਗਿੱਲ ਕਲਾਂ ਗਰਾਊਂਡ 'ਚ ਖੜੇ ਹਾਂ ਤੇ ਗਰਾਊਂਡ 'ਚ ਜਿਹੜੇ ਖਿਡਾਰੀ ਖੇਡਦੇ ਇਹਨਾਂ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਗਰਾਊਂਡ ਵਿੱਚ ਕੀ ਕੀ ਸਮੱਸਿਆ ਆ ਰਹੀ ਆ?
ਬਈ ਗਰਾਊਂਡ 'ਚ ਪਹਿਲੀ ਤਾਂ ਸਮੱਸਿਆ ਪਾਣੀ ਦੀ ਆਪਣੀ।
ਅੱਛਾ ਵੀਰੇ।
ਹਾਂ, ਤੇ ਬਾਕੀ ਗਰਾਊਂਡ ਦੀ ਵੀ ਤੈਨੂੰ ਪਤਾ ਕਿੰਨੇ ਪਲੇਅਰ ਖੇਡੀ ਜਾਂਦੇ ਆ, ਗਰਾਊਂਡ ਉਹਨਾਂ ਪ੍ਰੋਪਰ ਹੈ ਨਹੀਂ ਸਾਡੇ ਕੋਲ।
ਕਿੰਨੇ ਟਾਈਮ ਦੀ ਸਮੱਸਿਆ ਵੀਰੇ ਪਾਣੀ ਦੀ ਗਰਾਊਂਡ 'ਚ?
ਪਾਣੀ ਦੀ ਹੈਗੀ ਆ ਬਈ ਯਾਰ, ਪਾਣੀ ਤਾਂ ਸ਼ੁਰੂ ਤੋਂ ਹੀ ਆ ਜਦੋਂ ਦਾ ਗਰਾਊਂਡ ਹੈਗਾ।
ਤੁਸੀਂ ਪਿੰਡ ਦੇ ਕੋਈ ਸਰਪੰਚ ਹੋਏ ਆ, ਪੰਚਾਇਤ ਨੂੰ ਕਿਸੇ ਨੂੰ ਦੱਸਿਆ ਨਹੀਂ ਵੀਰੇ?
ਬਈ ਸਾਰਿਆਂ ਨੂੰ ਪਤਾ ਹੀ ਹੈਗਾ, ਸਾਰਿਆਂ ਨੂੰ ਦੱਸਿਆ ਵੀ ਆ, ਜਾ ਕੇ ਵੀ ਆਇਆ ਸਪੈਸ਼ਲ।
ਪਿੰਡ ਦੀ ਪੰਚਾਇਤ ਮਤਲਬ ਮੁੱਕ ਦੀ ਗੱਲ ਤੁਹਾਨੂੰ ਸਪੋਰਟ ਨਹੀਂ ਕਰਦੀ ਵੀਰੇ?
ਸਪੋਰਟ ਕਰਦੀ ਤਾਂ ਹੈਗੀ ਆ ਬਈ, ਐਂ ਕਹੀਏ, ਪਰ ਜਿੰਨੀ ਕਰਨੀ ਚਾਹੀਦੀ ਉਨੀ ਕਰਦੀ ਨਹੀਂ।
ਹੂੰ
ਉਹ ਗੱਲ ਸੁਣ ਕੇ ਬਸ ਅਣਗਹਿਲੀ ਕਰ ਦਿੰਦੇ ਆ।
ਹੂੰ ਮਤਲਬ ਗੱਲ ਸੁਣ ਲੈਂਦੀ ਹੈ, ਮੇਨ ਮੁੱਦੇ ਦਾ ਹੱਲ ਨਹੀਂ ਕਰਦੀ ਵੀਰੇ।
ਹਾਂ, ਹੱਲ ਨਹੀਂ ਹੋ ਰਿਹਾ।
ਠੀਕ ਹੈ, ਇਸ ਤੋਂ ਬਗੈਰ ਹੋਰ ਕੀ ਸਮੱਸਿਆ ਆ ਰਹੀ ਹੈ ਵੀਰੇ?
ਹੋਰ ਤਾਂ ਬਾਕੀ ਸਮੱਸਿਆ ਬਈ ਮੇਨ ਤਾਂ ਪਾਣੀ ਦੀ ਤੇ ਗਰਾਊਂਡ ਦੀ ਆ ਸਾਨੂੰ ਸਮੱਸਿਆ।
ਜੇ ਮਤਲਬ ਆਪਾਂ ਖਿਡਾਰੀ ਨਾਲ ਆਫ ਕੈਮਰਾ ਗੱਲ ਕਰ ਰਹੇ ਸੀ, ਉਹ ਦੱਸ ਰਹੇ ਸੀ ਪਾਣੀ ਦੀ ਟੈਂਕੀ ਲਵਾਈ ਹੈ ਤੇ ਟੈਂਕੀ ਦੇ ਪਾਣੀ ਵਿੱਚ ਵੀ ਜੀ ਆ ਰਿਹਾ।
ਜੀ ਹਾਂ ਬਈ, ਜੀ ਆਉਂਦੇ ਹੈਗੇ। ਪਾਣੀ ਦੀਆਂ ਬੋਤਲਾਂ ਅਸੀਂ ਉੱਥੋਂ ਪੈਟਰੋਲ ਪੰਪ ਤੋਂ ਭਰ ਕੇ ਲਿਆਉਣੇ ਆ, ਇੱਕ ਵਗ ਜੇ ਦੋ ਜਵਾਕ ਦੋ ਜਾਣੇ ਵਗ ਜਾਣ।
ਠੀਕ ਹੈ ਵੀਰੇ।
ਹਾਂ।
ਤੁਹਾਡੇ ਪਿੰਡ ਦੇ ਵਿੱਚ ਵੀਰੇ ਛੱਪੜਾਂ ਕੋਲੇ ਹੀ ਸਾਰਾ ਪਾਣੀ ਖੜਾ ਗਾ, ਗਲੀਆਂ 'ਚ ਵੀ ਖੜਾ ਸੀ ਦੇਖ ਕੇ ਆਇਆ, ਜਿੰਨਾ ਗਲੀਆਂ ਦਾ ਛੱਪੜਾਂ ਦਾ ਪਾਣੀ ਗਰਾਊਂਡ 'ਚ ਆਉਂਦਾ ਕਿਉਂਕਿ ਗਰਾਊਂਡ ਨੀਵਾਂ ਗਾ। ਤੇ ਤੁਸੀਂ ਗਰਾਊਂਡ ਉੱਚਾ ਕਰਨ ਬਾਰੇ ਪੰਚਾਇਤ ਨੂੰ ਜਾਂ ਕਿਸੇ ਨੂੰ ਕਿਹਾ ਨਹੀਂ ਵੱਡੇ ਭਾਈ?
ਬਈ ਇਹ 'ਚ ਨਾ ਗਰਾਊਂਡ 'ਚ ਪਹਿਲਾਂ ਵੀ ਗ੍ਰਾਂਟ ਆਈ ਸੀ ਕੇਰਾਂ, ਅਤੇ ਉਦੋਂ ਇੱਥੇ ਨੀਂਹ ਪੱਥਰ ਵੀ ਰੱਖਿਆ ਗਿਆ ਸੀ ਵੀ ਪ੍ਰੋਪਰ ਗਰਾਊਂਡ ਨੂੰ ਅਸੀਂ ਬਣਾਵਾਂਗੇ।
ਹਾਂਜੀ ਵੀਰੇ।
ਉਹ ਪਤਾ ਨਹੀਂ ਵੀ ਕਿਹੜੇ ਰੀਜਨ ਕਰਕੇ ਉਹ ਮੁੜ ਗਈ, ਚਾਹੇ ਤਾਂ ਵੀ ਉਨੀ ਜਗ੍ਹਾ ਨਹੀਂ ਹੈਗੀ ਹੈ ਨਾ।
ਹਾਂਜੀ ਵੀਰੇ। ਹੂੰ ਹੂੰ
ਬਟ ਸਾਨੂੰ ਇਹ ਸੀਗਾ ਵੀ ਜੇ ਛੋਟੀਆਂ ਛੋਟੀਆਂ ਗੇਮਾਂ, ਚਾਹੇ ਵਾਲੀਬਾਲ, ਬਾਸਕਟਬਾਲ ਹੈ ਨਾ, ਸਾਡੀ ਮੰਨ ਲਓ ਕਬੱਡੀ ਜਿਹੜੀ ਹੈ ਨਾ, ਵੀ ਇਹਦੇ ਗਰਾਊਂਡ ਬਣ ਜਾਣ ਇੱਥੇ ਜੇ ਜਗ੍ਹਾ ਉਨੀ ਆ ਹੈ ਨਾ।
ਹਾਂਜੀ ਵੀਰੇ। ਹੂੰ
ਮੇਨ ਜਿਹੜਾ ਮੁੱਦਾ ਵੀ ਮੰਨ ਲਓ ਫੁੱਟਬਾਲ ਅਤੇ ਕ੍ਰਿਕਟ ਦਾ, ਉਹਨੂੰ ਪ੍ਰੋਪਰ ਕਿਤੇ ਗਰਾਊਂਡ ਦਿੱਤਾ ਜਾਵੇ ਪੰਚਾਇਤੀ ਜਗ੍ਹਾ 'ਚ, ਅਤੇ ਚਾਹੇ ਪੰਚਾਇਤੀ ਜਗ੍ਹਾ 'ਚ ਮੰਨ ਲਓ ਵੀ ਉੱਥੇ ਕਿਸੇ ਨੂੰ ਹੋਰ ਜਗ੍ਹਾ ਦੇ ਦੇਣ ਹੈ ਨਾ, ਅਤੇ ਵੀ ਕਿਸੇ ਦੀ ਪਰਸਨਲ ਆਪਦੀ ਜਗ੍ਹਾ 'ਤੇ ਉਹ ਹੋ ਜਾਂਦਾ ਤਬਾਦਲਾ ਹੈ ਨਾ ਇੱਦਾਂ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ। ਹੂੰ ਹੂੰ
ਅਤੇ ਜਿਹੜਾ ਆ ਗਿਆ ਪਾਣੀ ਵਾਲਾ ਬਾਈ, ਪਾਣੀ ਦਾ ਇਹ 'ਚ ਪਹਿਲਾਂ ਵੀ ਪ- ਉਦੋਂ ਵੀ ਗ੍ਰਾਂਟ ਆਈ ਹੈ ਨਾ, ਹੁਣ ਵੀ ਮੰਨ ਲਓ ਜਿਵੇਂ ਆਪਾਂ ਦੇਖਿਆ, ਮੈਂ ਪਹਿਲਾਂ ਵੀ ਕਿਤੇ ਦੇਖਿਆ, ਹਰ ਇੱਕ ਪਿੰਡ ਲਾਗੇ ਪਾਗੇ ਸਾਰਿਆਂ ਨੂੰ ਗ੍ਰਾਂਟਾਂ ਆਈਆਂ ਵੀਆਂ।
ਹੂੰ ਹੂੰ ਹੂੰ
ਈਵਨ ਮੈਕਸੀਮਮ ਤਾਂ ਹੈਗੀ ਆ ਮੰਨ ਲਓ ਵੀ ਮੰਨ ਲਾ ਵੀ ਅਠੱਤਰ ਅੱਸੀ ਲੱਖ ਰੁਪਈਆ ਹੈ ਨਾ ਕਿਸੇ ਘੱਟੋ ਘੱਟ, ਜਿਵੇਂ ਸਾਡੇ ਲਾਗੇ ਕਰਿਆੜ ਵਾਲਾ ਪਿੰਡ ਆ ਨਾ, ਉੱਥੇ ਕੋਈ ਇੰਨਾ ਨਹੀਂ ਹੈਗਾ, ਬਟ ਸੱਤ ਅੱਠ ਲੱਖ ਤਾਂ ਉਹਨਾਂ ਨੂੰ ਵੀ ਆਈ ਆ।
ਹੂੰ ਹੂੰ
ਉਹ ਲਿਸਟ 'ਤੇ ਸਾਡੇ ਪਿੰਡ ਦਾ ਨਾਂ ਹੈ ਨਹੀਂ। ਹੁਣ ਅਸੀਂ ਉਹ ਗੱਲ ਨੂੰ ਕੀ ਸਮਝੀਏ, ਠੀਕ ਹੈ ਨਾ?
ਠੀਕ ਹੈ ਵੀਰੇ।
ਤੁਸੀਂ ਐਂ ਦੇਖੋ ਵੀ ਇੰਨੇ ਪਲੇਅਰ ਆ ਇਹਨਾਂ ਨੂੰ ਹੈ ਨਾ ਬਈ, ਹੋਰ ਨਹੀਂ ਇੱਥੇ ਬਹੁਤ ਇੱਦਾਂ ਦੀਆਂ ਐਕਟੀਵਿਟੀ ਹੁੰਦੀਆਂ ਜਿਨ੍ਹਾਂ 'ਚ ਮੰਨ ਲਓ ਵੀ ਚਾਹੇ ਕੋਈ ਸਟੈਪ ਆਟ ਜਾਂ ਕੁਛ ਵੀ ਹੈ ਨਾ, ਉਹ ਯੂਜ਼ ਹੁੰਦੇ ਆ, ਉਹ ਸਮਾਨ ਵੀ ਸਾਡੇ ਕੋਲ ਪ੍ਰੋਪਰ ਨਹੀਂ ਆਉਂਦਾ ਹੈ ਨਾ।
ਹੂੰ ਹੂੰ ਹਾਂਜੀ ਵੀਰੇ।
ਅਤੇ ਗਰਾਊਂਡ ਹੁਣ ਤੂੰ ਐਂ ਲਾ ਲਓ ਵੀ ਇਹ ਜਿੰਨਾ ਪਿੰਡ ਦਾ ਉਰਲੇ ਪਾਸੇ ਦਾ ਪਾਣੀ ਉਹ ਸਾਰਾ ਗਰਾਊਂਡ 'ਚ ਆਊ। ਜੇ ਗਰਾਊਂਡ 'ਚ ਭਰਤ ਪੈ ਕੇ ਸਟੇਬਲ ਹੋਊ ਬਾਈ, ਇਹ ਪਾਣੀ ਇੱਥੇ ਖੜੂ, ਇਹ ਟੋਬਿਆਂ ਨੂੰ ਹੀ ਜਾਊ ਹੈ ਨਾ।
ਹੂੰ ਹੂੰ ਹੂੰ
ਅਤੇ ਜਿਹੜੀ ਹੁਣ ਆਪਾਂ ਰਹੀ ਵੀ ਪਾਣੀ ਦਾ ਨਿਕਾਸ ਤਾਂ ਹੋ ਰਿਹਾ ਹੈ ਨਾ, ਉਹ 'ਚ ਵੀ ਬਾਈ ਉਵੇਂ ਨਹੀਂ, ਇਹ ਅਸੀਂ ਬਾਹਲੇ ਟਾਈਮ ਤੋਂ ਸੁਣਦੇ ਹਾਂ ਵੀ ਪਾਣੀ ਦਾ ਨਿਕਾਸ ਹੋ ਰਿਹਾ ਜੀ, ਐਂ ਸਟਰਕਚਰ ਬਣ ਗਿਆ, ਐਂ ਹੋ ਜੂ, ਬਟ ਉਹਦੇ ਕੋਈ ਪ੍ਰੋਪਰ
ਹੂੰ ਹੂੰ ਹੂੰ। ਜੇ ਗਰਾਊਂਡ ਦੇ ਵਿੱਚ ਪਾਣੀ ਆ ਜਾਂਦਾ ਬਾਈ, ਘੱਟੋ ਘੱਟ ਕਿੰਨੇ ਦਿਨ ਗਰਾਊਂਡ 'ਚ ਪਾਣੀ ਖੜਿਆ ਰਹਿੰਦਾ?
ਪਾਣੀ ਬਾਈ ਤੁਸੀਂ ਐਂ ਰੱਖੋ, ਪਿਛਲੀ ਵਾਰ ਵੀ ਇੱਕ ਮ- ਹੋਰ ਆਏ ਸੀ ਬਾਈ ਹੋਰੇ ਇੰਟਰਵਿਊ ਕਰਨ, ਉਦੋਂ ਵੀ ਪਾਣੀ ਖੜਾ ਸੀ, ਹਨਾ। ਇਹ ਗੇਮ ਹੀ ਇਹੋ ਜਿਹੀ ਆ ਵੀ ਇਹ 'ਚ ਦੋ ਤਿੰਨ ਦਿਨਾਂ ਦੀ ਰੈਸਟ ਵੱਜ ਗਈ, ਫਿਰ ਚਾਹੇ ਅਸੀਂ ਸਾਲਾਂ ਬੱਧੀ ਖੇਡਦੇ ਆ, ਉਹ ਉੱਥੇ ਹੀ ਕੰਮ ਵਗ ਜਾਂਦਾ ਵੀ ਦੁਬਾਰੇ ਰੀਸਟਾਰਟ ਕਰਨਾ ਪੈਂਦਾ ਸਾਰਾ ਕੁਝ, ਸੱਤ ਅੱਠ ਦਿਨ ਲੱਗ ਜਾਂਦੇ ਗਰਾਊਂਡ 'ਚ।
ਹੂੰ। ਠੀਕ ਹੈ ਵੀਰੇ।
ਪਾਣੀ ਦਾ ਨਿਕਾਸ ਹੀ ਨਹੀਂ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਨੀਵਾਂ ਗਾ ਇਹ।
ਹਾਂਜੀ ਹਾਂਜੀ, ਉਹ ਦਿਸੀ ਜਾਂਦਾ ਵੀਰੇ ਕੀ ਕਿੰਨਾ ਬੁਰਾ ਹਾਲ ਆ।
ਹਾਂ, ਆਹ ਹੁਣ ਮੀਂਹ ਪਏ ਸੀ ਜਿਹੜੇ, ਉਦੋਂ ਬਾਅਦ ਬਸ ਇਹ ਸੁੱਕ ਗਿਆ ਪਾਣੀ ਆ, ਹੁਣ ਫੇਰ ਮੀਂਹ ਪੈਣਾ, ਦਸ ਬਾਰਾਂ ਦਿਨ ਸਾਡੇ ਫੇਰ ਖਰਾਬ ਹੋ ਜਾਣਗੇ।
ਠੀਕ ਹੈ ਵੀਰੇ। ਮੇਨ ਗੱਲ ਵੀਰੇ, ਮਤਲਬ ਜੇ ਤੁਹਾਨੂੰ ਹੁਣ ਪੰਚਾਇਤ ਨਹੀਂ ਕਰ ਰਹੀ ਆ, ਕੋਈ ਤਾਂ ਬੰਦਾ ਹੋਊਗਾ ਜਿਹੜਾ ਪਿੰਡ ਦਾ ਤੁਹਾਨੂੰ ਸਪੋਰਟ ਕਰ ਰਿਹਾ ਵੀਰੇ।
ਹਾਂ ਬਾਈ, ਉਹ ਇੱਕ ਤਾਂ ਪੰਚਾਇਤ ਮੈਂਬਰ ਵੀ ਹੈ, ਕਲੱਬ ਦੇ ਵੀ ਪ੍ਰਧਾਨ ਆ, ਹਨਾ। ਉਹ ਹੁਣ ਤੋਂ ਹੁਣ ਤਾਂ ਕੀ ਬਾਈ, ਉਹ ਪਹਿਲਾਂ ਤੋਂ ਹੀ ਸਾਨੂੰ ਹਨਾ ਜਿਵੇਂ ਕਬੱਡੀ ਵਾਲਿਆਂ ਨੂੰ ਐਂਟਰੀ ਫੀਸ ਦੇ ਦਿੰਦੇ ਵੀ ਪਰਚੀ ਦਿਖਾਤੀ ਐਂਟਰੀ ਫੀਸ ਹੋ ਗਈ, ਤੇ ਇੱਥੇ ਪ੍ਰੋਪਰ ਹੋਰ ਸਮਾਨ ਪਿਆ ਜਿਹੜਾ ਹਨਾ ਉਹ ਦਿੰਦੇ ਆ, ਖੁਰਾਕ ਉਹਨਾਂ ਨੇ ਦਿੱਤੀ ਹਨਾ, ਮੰਨ ਲਓ ਵੀ ਈਵਨ ਦੋ ਦੇਸੀ ਘਿਓ ਦੇ ਪੀਪੇ ਜਾਂ ਹੋਰ ਕੋਈ ਪ੍ਰੋਬਲਮ ਹੁੰਦੀ ਹੈ ਨਾ, ਉਹ ਸਾਨੂੰ ਦੱਸਦੇ ਆ ਵੀ ਭਾਈ ਸਾਨੂੰ ਦੱਸੋ, ਤੇ ਉਹ ਬੰਦੇ ਨੂੰ ਅਸੀਂ ਇੱਕ ਵਾਰੀ ਕਹਿੰਦੇ ਆ ਤੇ ਦੂਜੀ ਵਾਰ ਸਾਨੂੰ ਕਹਿਣ ਦਾ ਨਹੀਂ ਪੈਂਦਾ, ਠੀਕ ਹੈ।
ਹਾਂਜੀ
ਜਿਹੜੀ ਕਮਲ ਬਾਈ, ਕਮਲ ਬਾਈ ਕਹਿੰਦੇ ਹਾਂ, ਹਾਂਜੀ ਹਾਂਜੀ।
ਕੀ ਨਾਮ ਵੀਰੇ ਬੰਦੇ ਦਾ ਉਹਦਾ ਆਪਣਾ? ਅੱਛਾ ਕਮਲ, ਠੀਕ ਹੈ ਬਾਈ।
ਤੇ ਜਿਹੜਾ ਹੁਣ ਪੰਚਾਇਤ ਦਾ ਹੀ ਸਾਨੂੰ ਜਿਵੇਂ ਪਾ ਤੁਸੀਂ ਪਹਿਲਾਂ ਪੁੱਛਿਆ ਸੀਗਾ ਵੀ ਪਾਣੀ ਵਾਲਾ ਹੋ ਗਿਆ ਹਨਾ, ਅਸੀਂ ਬਈ ਜਿਵੇਂ ਹੁਣ ਆਹ ਲਿਬੜ ਕੇ ਜਾਣਗੇ, ਜੇ ਤਾਂ ਅਸੀਂ ਐਂ ਐਂ ਲਿਬੜ ਕੇ ਘਰਾਂ ਨੂੰ ਜਾਂਦੇ ਹਾਂ, ਠੀਕ ਹੈ, ਫਿਰ ਤਾਂ ਪਿੰਡ 'ਚੋਂ ਵੀ ਕਹਿ ਜਾਂਦਾ ਵੀ ਤੁਸੀਂ ਨੰਗੇ ਤੁਰੇ ਫਿਰਦੇ ਹੋ, ਠੀਕ ਹੈ।
ਹੂੰ ਹੂੰ। ਹਾਂਜੀ ਬਾਈ।
ਹਾਲਾਂਕਿ ਅਸੀਂ ਉਹ 'ਚ ਕੋਈ ਸਾਡੀ ਮਾੜੀ ਉਹ ਨਹੀਂ ਹੈਗਾ, ਬਟ ਮੋਟਰ ਲੱਗਣੀ ਸੀ ਤੇ ਮੰਨ ਲਓ ਵੀ ਪਾਣੀ ਵਾਲੀ ਟੈਂਕੀ ਕਿੰਨੇ ਦੀ ਕਿਹਾ ਸੀ ਉੱਤੇ, ਕਿੰਨੇ ਲੀਟਰ ਦੀ? ਦੋ ਹਜ਼ਾਰ ਲੀਟਰ ਦੀ ਹੈ, ਤੇ ਉਹ ਤੁਸੀਂ ਆਪ ਦੇਖ ਲਿਓ ਉੱਥੇ ਕਿੰਨੇ ਲੀਟਰ ਦੀ ਹੈ, ਠੀਕ ਹੈ। ਬਾਰਡਰ ਬਾਕਸ ਵਾਲੀ ਟੂਟੀ ਦਾ ਪਾਣੀ ਲਵਾਤਾ, ਨਾ ਉੱਥੇ ਕੋਈ ਆਰ ਓ ਲੱਗਿਆ, ਨਾ ਮੰਨ ਲਓ ਉਹਨੂੰ ਠੰਡਾ ਕਰਨ ਵਾਲਾ ਹਨਾ, ਉਹ ਪੰਜ ਸੌ ਲੀਟਰ ਦੀ ਪਤਾ ਨਹੀਂ ਹਜ਼ਾਰ ਲੀਟਰ ਦੀ ਉਹ ਲਵਾਤੀ, ਨਾ ਉੱਥੇ ਮੋਟਰ ਲੱਗੀ।
ਹਾਂਜੀ। ਹੂੰ
ਸਾਨੂੰ ਮੰਨ ਲਓ ਜੇ ਸੌ ਪਰਸੈਂਟ ਸਾਨੂੰ ਕਹਿ ਕੇ ਗਏ ਹਨਾ, ਉਹ 'ਚ ਪੱਚੀ ਪਰਸੈਂਟ ਹੀ ਕਰਦੇ ਆ ਵੀ ਕੇਰਾਂ ਹਾਂ ਵੀ ਗਾਂਹ ਅਸੀਂ ਦੱਸਣ ਜੋਗੇ ਹੋ ਜਾਂਗੇ ਜਾਂ ਕੱਲ੍ਹ ਨੂੰ ਇਹਨਾਂ ਨੂੰ ਕਹਿ ਦਾਂਗੇ ਵੀ ਇੰਨੇ ਕੁ ਤਾਂ ਅਸੀਂ ਦਿੱਤੇ ਬਈ, ਉਦੋਂ ਤਾਂ ਇਹੀ ਚੰਗਾ ਵੀ ਸਾਨੂੰ ਕੁਛ ਦੇਣ ਹੀ ਨਾ, ਜਿਵੇਂ ਅਸੀਂ ਹੈਗੇ ਆ ਠੀਕ ਆ।
ਹੂੰ। ਹਾਂਜੀ ਵੀਰੇ।
ਹੁਣ ਮੈਂ ਸਾਡੇ ਜਾਂ ਇਹਨਾਂ ਨਾਲ ਅਸੀਂ ਕੋਈ ਵੀ ਆ, ਅਸੀਂ ਨਾਲ ਕੋਈ ਗੱਲ ਕਰਾਂਗੇ ਵੀ ਭਾਈ ਇੰਨੀ ਡਾਈਟ ਆਊ, ਐਂ ਕਰੂ, ਲਿਆ ਕੇ ਇਹਨਾਂ ਨੂੰ ਤੋੜ ਲਈ ਥੋੜ੍ਹੀ ਕੁ ਦੇ ਦਈਏ ਅਸੀਂ, ਬੰਦੇ ਦਾ ਉੱਥੇ ਤਾਂ ਹੁੰਦੀ ਆ ਨਾ ਕਿਤੇ ਕਿਤੇ ਤਾਂ ਦੁੱਖ ਤਾਂ ਉਹਨੂੰ ਹੁੰਦੀ ਹੈ ਵੀ ਸਾਡੇ ਨਾਲ ਵਾਅਦੇ ਕੀ ਕਰੇਗੇ ਹਨਾ।
ਹੂੰ ਹੂੰ ਹੂੰ। ਹਾਂਜੀ ਵੀਰੇ।
ਇਹ ਗੱਲ ਦਾ ਮੰਨ ਲਓ ਵੀ ਸਾਨੂੰ ਪਹਿਲਾਂ ਵੀ ਅਸੀਂ ਜਿਵੇਂ ਆਇਆ ਵੀ ਅਸੀਂ ਗੱਲ ਤਾਂ ਇਹੀ ਕਰਨੀ ਸੀ ਵੀ ਕੈਂਪ ਲੱਗਿਆ ਸਾਰਾ ਕੁਛ, ਪਰ ਜਦੋਂ ਬਈ ਸਾਡੇ ਨਾਲ ਮੰਨ ਲਓ ਵੀ ਉਸ ਢੰਗ ਨਾਲ ਹੋਣ ਲੱਗ ਗਿਆ ਸਾਰਾ ਕੁਛ, ਫਿਰ ਉਹ ਅਸੀਂ ਦੱਸਿਆ ਵੀ ਹੈ, ਇਹ 'ਚ ਕੋਈ ਝੂਠ ਨਹੀਂ, ਕੋਈ ਅਸੀਂ ਮੰਨ ਲਓ ਵੀ ਕਿਸੇ ਸਰਪੰਚ ਜਾਂ ਮੈਂਬਰ ਤੇ ਜਾਂ ਕਿਸੇ ਇੱਕ ਪਾਰਟੀਕੂਲਰ ਬੰਦੇ ਤੇ ਨਹੀਂ ਲੱਗਦੇ, ਠੀਕ ਆ, ਸਾਡੀ ਵੈਰ ਵਿਰੋਧਤਾ ਨਹੀਂ, ਸਾਰਿਆਂ ਨਾਲ ਸਾਡਾ ਪੱਖਾ, ਬਟ ਵੀ ਜਦੋਂ ਜਿੰਨਾ ਤੋਂ ਬਈ ਹੁਣ ਯਕੀਨਨ ਆ ਵੀ ਅਸੀਂ ਪੰਚਾਇਤ ਤੋਂ ਹੀ ਲਵਾਂਗੇ, ਐਡੇ ਕੋਈ ਸਾਰੇ ਲੈਂਡ ਲਾਉਂਡ ਨਹੀਂ ਹੈਗੇ ਵੀ ਜਿੰਨਾ ਤੋਂ ਅਸੀਂ ਨਾ ਉਹ ਕਰ ਸਕੀਏ ਹਨਾ।
ਹੂੰ। ਹਾਂਜੀ ਵੀਰੇ। ਹੂੰ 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 ਹੂੰ
ਜੇ ਉਹਨਾਂ ਨੂੰ ਕਹਿੰਦੇ ਆ ਉਹ ਸੁਣਦੇ ਨਹੀਂ, ਤਾਂ ਇਹਦਾ ਮਤਲਬ ਇਹ ਵੀ ਹੈ ਵਿੱਚ ਸਾਡੇ ਗੱਲ ਵੀ ਹੋਈ ਆ ਪਹਿਲਾਂ ਵੀ ਭਾਈ ਤੁਸੀਂ ਉਹਦੇ ਨਾਲ ਸਾਡਾ ਉਹ ਕਿਸੇ ਬੰਦੇ ਨਾਲ ਉਹ ਪਰਸਨ ਨਾਲ ਕੋਈ ਵੈਰ ਨਹੀਂ, ਉਹਦਾ ਜਿਹੜਾ ਉਹ ਅਹੁਦਾ ਮਿਲਿਆ ਪਿਆ ਉਹਦੇ ਪ੍ਰਤੀ ਅਸੀਂ ਆਪਦੀਆਂ ਮੰਗਾਂ ਰੱਖਦੇ ਹਾਂ।
ਹੂੰ। ਹਾਂਜੀ ਠੀਕ ਹੈ ਵੀਰੇ।
ਹਾਂਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ ਜੀ ਤੇ ਮੈਂ ਪਿੰਡ ਦਾ ਪੰਚਾਇਤ ਮੈਂਬਰ ਵੀ ਹਾਂ ਤੇ ਇਹ ਕਲੱਬ ਦਾ ਪ੍ਰਧਾਨ ਮੈਨੂੰ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਬਣਾਇਆ ਗਿਆ ਸੀਗਾ।
ਹਾਂਜੀ। ਹੂੰ ਹੂੰ
ਤੇ ਇਸ ਤੋਂ ਬਾਅਦ ਅਸੀਂ ਆਪ ਵੀ ਖੇਡਦੇ ਰਹੇ ਹਾਂ। ਮੇਰੀ ਜਿਹੜੀ ਪੜ੍ਹਾਈ ਹੈ ਉਹ ਵੀ ਮੇਰੀ ਫਿਜ਼ੀਕਲ ਐਜੂਕੇਸ਼ਨ ਨਾਲ ਰਿਲੇਟਡ ਹੀ ਹੈ ਸਾਰੀ।
ਹੂੰ।
ਹਾਂਜੀ।
ਤੇ ਪੀ ਐਚ ਡੀ ਵੀ ਜਿਹੜੀ ਮੈਂ ਫਿਜ਼ੀਕਲ ਐਜੂਕੇਸ਼ਨ ਦੀ ਕਰ ਰਿਹਾ ਹੈਗਾ, ਤੇ ਉਹਦੇ ਕਰਕੇ ਬਸ ਇਹ ਜਵਾਕਾਂ ਨਾਲ ਵੀ ਮੇਰਾ ਸ਼ੁਰੂ ਤੋਂ ਹੀ ਮੋਹ ਰਿਹਾ ਹੈਗਾ, ਪ੍ਰੇਮ ਰਿਹਾ ਇਹਨਾਂ ਨਾਲ।
ਹਾਂਜੀ। ਹਾਂਜੀ।
ਜਿਹੜੀਆਂ ਵੀ ਚੀਜ਼ਾਂ ਇਹ ਕਹਿੰਦੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇਹਨਾਂ ਨੂੰ ਉਪਲਬਧ ਕਰਾਈਏ।
ਹਾਂਜੀ।
ਜਿਵੇਂ ਸਾਡੇ ਗਰਾਊਂਡ ਦੀ ਸਮੱਸਿਆ ਪਤਾ ਕੀ ਸੀ, ਜਿਹੜਾ ਇਹ ਗਰਾਊਂਡ ਪਹਿਲਾਂ ਜਿਹੜਾ ਥਾਂ ਦਿੱਤਾ ਹੋਇਆ ਨਾ, ਇਹ ਜੋਗਿੰਦਰ ਸਿੰਘ ਅਕਾਲੀ ਸੀਗੇ, ਇਹ ਉਹਨਾਂ ਨੇ ਦਿੱਤਾ ਹੋਇਆ ਹੈਗਾ, ਤੇ ਸਕੂਲ ਦਾ ਗਰਾ- ਜਿਹੜਾ ਮਤਲਬ ਕਿ ਥਾਂ ਸੀਗਾ ਉਹ ਕਿਤੇ ਹੋਰ ਸੀਗਾ, ਉਹਨਾਂ ਨੇ ਫਿਰ ਬਦਲ ਕੇ ਇੱਥੇ ਉਹ ਕਰਤਾ ਸੀਗਾ, ਪਰ ਹਜੇ ਵੀ ਉਹਨਾਂ ਦਾ ਤਬਾਦਲਾ ਜਿਹੜਾ ਉਹ ਹੋਇਆ ਨਹੀਂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਜਿਹੜੀ ਸਾਡੇ ਗਰਾਊਂਡ ਦੀ ਸਮੱਸਿਆ ਸਾਡੇ ਨਾ, ਇੱਕ ਤਾਂ ਹੁੰਦਾ ਵੀ ਗਰਾਊਂਡ ਖਾਲੀ ਹੋਣ।
ਠੀਕ ਹੈ ਜੀ। ਹਾਂਜੀ।
ਸਾਡੇ ਮੈਨੂੰ ਲੱਗਦਾ ਵੀ ਜਿਉਂ ਮੈਂ ਇੱਥੇ ਗਰਾਊਂਡ 'ਚ ਆਉਣ ਲੱਗਿਆ, ਉਸ ਤੋਂ ਬਾਅਦ ਹੁਣ ਤੱਕ ਵੀ ਗਰਾਊਂਡ ਕਦੇ ਖਾਲੀ ਨਹੀਂ ਰਿਹਾ।
ਹੂੰ। ਹੂੰ।
ਵੀ ਕਬੱਡੀ ਵਾਲੇ ਵੀ ਹੁੰਦੇ ਆ, ਵਾਲੀਬਾਲ ਵਾਲੇ ਵੀ ਹੁੰਦੇ ਆ, ਤੇ ਪਲੱਸ ਕ੍ਰਿਕਟ ਵਾਲੇ ਹੁੰਦੇ ਆ, ਜਿੰਮ ਵਾਲੇ ਹੋ ਗਏ ਤੇ ਫੁੱਟਬਾਲ ਵਾਲੇ ਹੋ ਗਏ, ਤੇ ਇਹ ਬਸ ਉਦੋਂ ਤੋਂ ਹੀ ਚੱਲਦੀ ਆ ਰਹੀ ਹੈਗੀ।
ਹੂੰ। ਹੂੰ। ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਪਹਿਲਾਂ ਚਲੋ ਸਾਨੂੰ ਅਕਾਲੀ ਸਰਕਾਰ ਨੇ ਫੰਡ ਵਗੈਰਾ ਦਿੱਤੇ, ਅਸੀਂ ਫਿਰ ਪੋਲ ਵਗੈਰਾ ਲਾਏ, ਲਾਈਟਾਂ ਲਾਈਆਂ ਇੱਥੇ ਲਿਆ ਕੇ, ਤੇ ਜਿਵੇਂ ਸਟੇਡੀਅਮ ਬਣਾਏ, ਜਿੰਮ ਬਣਾਈ, ਇਹੋ ਜਿਹੀਆਂ ਚੀਜ਼ਾਂ ਫਿਰ ਅਸੀਂ ਉਦੋਂ ਕਰਦੇ ਰਹੇ ਹਾਂ।
ਹਾਂਜੀ। ਹੂੰ। ਮਤਲਬ ਅੱਜ ਦੀ ਘੜੀ ਤੁਹਾਨੂੰ ਕੋਈ ਸਪੋਰਟ ਕਰ ਰਿਹਾ ਕਿ ਨਹੀਂ ਕਰ ਰਿਹਾ ਜੀ? ਕੋਈ ਪਿੰਡ ਦਾ ਪੰਚਾਇਤ ਹੋਇਆ, ਕੋਈ ਹੋਰ, ਮਤਲਬ ਕੋਈ ਸਰਕਾਰ ਹੈ?
ਨਹੀਂ, ਪਤਾ ਕੀ ਗੱਲ ਆ ਬਈ, ਪਿੰਡ ਦੀ ਪੰਚਾਇਤ ਇਹੋ ਜਿਹੀ ਗੱਲ ਨਹੀਂ ਵੀ ਸਹਿਯੋਗ ਕਰਦੀ ਹੈਗੀ, ਪਰ ਕੁਛ ਕੁ ਬੰਦੇ ਜਿਹੜੇ ਹੁੰਦੇ ਆ ਨਾ ਵੀ ਲੈਗ ਪੁਲਿੰਗ ਹੁੰਦੇ ਆ ਹਨਾ, ਉਹ ਹਮੇਸ਼ਾ ਤੋਂ ਹੀ ਕਰਦੇ ਰਹਿੰਦੇ ਨੇ।
ਹਾਂਜੀ। ਹਾਂਜੀ।
ਉਹ ਹੁਣ ਤੋਂ ਨਹੀਂ, ਉਹ ਪਹਿਲਾਂ ਤੋਂ ਹੀ ਕਰਦੇ ਰਹਿੰਦੇ ਨੇ। ਜਦੋਂ ਮੈਂ ਪ੍ਰਧਾਨ ਬਣਿਆ ਸੀਗਾ, ਉਦੋਂ ਕਾਫੀ ਮੇਰੇ ਵਿਰੁੱਧ ਵੀ ਕੁਛ ਬੋਲਿਆ ਗਿਆ, ਮੇਰੇ ਵਿਰੁੱਧ ਧਰਨੇ ਧੁਰਨੇ ਵੀ ਲਵਾਏ ਗਏ ਸੀਗੇ ਇੱਕ ਦੋ ਵਾਰੀ।
ਹੂੰ ਹੂੰ। ਹਾਂਜੀ। ਹਾਂਜੀ।
ਤੇ ਹੁਣ ਉਹੀ ਧਰਨੇ ਵਾਲੇ ਨੇ ਜਿਹੜੇ, ਉਹ ਨਾ ਤਾਂ ਕੋਈ ਆਪ ਖੜਦੇ ਨੇ ਤੇ ਨਾ ਇਹਨਾਂ ਨੂੰ ਕੋਈ ਦੇਣਾ ਕੀ, ਇਹਨਾਂ ਦਾ ਮੁੱਕਰ ਜਾਂਦੇ ਨੇ, ਇੱਥੇ ਕਹਿ ਜਾਂਦੇ ਨੇ ਵੀ ਅਸੀਂ ਚਾਲੀ ਹਜ਼ਾਰ ਲਾ ਦਾਂਗੇ, ਅਸੀਂ ਪੈਂਤੀ ਹਜ਼ਾਰ ਲਾ ਦਾਂਗੇ।
ਹੂੰ। ਹੂੰ। ਹੂੰ ਹੂੰ। ਹੂੰ।
ਮੁੜ ਕੇ ਜਦੋਂ ਇਹ ਜਾਂਦੇ ਆ, ਪਚਵੰਜਾ ਸੌ ਦੇ ਸਮਾਨ ਦੀ ਲਿਸਟ ਲੈ ਕੇ ਗਏ ਸੀਗੇ ਇਹ, ਤੇ ਉਹ ਤੋਂ ਵੀ ਜਵਾਬ ਦੇ ਗਏ ਸੀਗੇ ਇਹਨਾਂ ਨੂੰ।
ਹੂੰ। ਹਾਂਜੀ ਵੀਰੇ। ਠੀਕ ਹੈ ਜੀ।
ਹਾਂ, ਇਸ ਤਰ੍ਹਾਂ ਚੱਲਦਾ ਰਹਿੰਦਾ ਬਈ ਇਹ।
ਅਸੀਂ ਜਿਹੜੇ ਮੰਨ ਲਓ ਵੀ ਪੈਸੇ ਜਿਹੜੇ ਬਈ ਹੁਣ ਜਿਹੜੇ ਤੁਹਾਨੂੰ ਇੱਥੇ ਪੈਸੇ ਇਕੱਠੇ ਹੋਏ ਆ ਹਨਾ, ਵੀ ਸਾਨੂੰ ਕਿਹਾ ਵੀ ਤੁਹਾਨੂੰ ਇੰਨਾ ਖੁਰਾਕ ਲਈ ਦੇ ਦਾਂਗੇ ਹਨਾ।
ਹਾਂਜੀ ਵੀਰੇ।
ਆਹ ਜਿੰਨੇ ਚਾਹੇ ਛੋਟੇ ਜਵਾਕ ਆ ਬਈ, ਸਾਨੂੰ ਨਹੀਂ ਪਤਾ ਵਿਚਾਰੇ ਕਿਵੇਂ ਲੈ ਕੇ ਆਉਂਦੇ ਆ ਹਨਾ, ਸਾਨੂੰ ਇਹ ਵੀ ਪ੍ਰੋਪਰ ਡਾਈਟ ਮਿਲ ਜੇ।
ਹਾਂ। ਹੂੰ ਹੂੰ।
ਅਸੀਂ ਬਾਈ ਪੰਦਰਾਂ ਸੋਲਾਂ ਹਜ਼ਾਰ ਰੁਪਏ ਇਕੱਠਾ ਕਰ ਲਿਆ, ਠੀਕ ਹੈ। ਸਾਨੂੰ ਕਹਿੰਦੇ ਵੀ ਤੁਸੀਂ ਉਹ ਪੈਸੇ ਇਕੱਠੇ ਕਰ ਲਓ ਜਿਹੜੇ ਬ- ਵੱਧ ਦੇਣੇ ਆ, ਚਾਹੇ ਪੰਜਾਹ ਪੈਂਤੀ ਵਟਐਵਰ ਜਿੰਨੇ ਦੀ ਗੱਲ ਹੋਈ ਸੀ, ਵੀ ਉਹ ਅਸੀਂ ਆਪ ਹੀ ਦੇਵਾਂਗੇ।
ਠੀਕ ਆ ਬਈ।
ਪਰ ਹੁਣ ਤੱਕ ਬਈ ਸਾਨੂੰ ਅੱਜ ਤੁਸੀਂ ਦੇਖ ਲਓ ਤੇਰਾਂ ਚੌਦਾਂ ਪੰਦਰਾਂ ਤਰੀਕ ਹੋ ਗਈ ਹਨਾ, ਇੱਥੋਂ ਤੱਕ ਅਸੀਂ ਉਹ ਜਿਹੜੇ ਅਸੀਂ ਇਕੱਠੇ ਕਰੇ ਸੀ ਉਹਦੇ ਸਹਾਰੇ ਹੀ ਅਸੀਂ ਕਦੇ ਕੁਛ ਲੈ ਆਉਂਦੇ ਹਨਾ ਬਾਈ, ਬਾਕੀ ਬਾਈ ਹੋਰੇ ਹੈਲਪ ਕਰਦੇ ਜਿਹੜੀ ਵੱਡੀ ਹੈਲਪ ਹੁੰਦੀ ਹੈ ਹਨਾ, ਤੇ ਉਹ ਕਰੀ ਜਾਂਦੇ ਆ।
ਹੂੰ ਹੂੰ। ਹੂੰ।
ਬਾਕੀ ਸਾਨੂੰ ਕੋਈ ਮੰਨ ਲਓ ਵੀ ਕੋਈ ਆ ਕੇ ਵੀ ਨਹੀਂ ਖੜਿਆ ਉਦੋਂ ਬਾਅਦ ਬਈ ਹਨਾ।
ਠੀਕ ਆ ਬਈ।
ਜਿੱਦੇ ਗੱਲ ਹੋਈ ਆ ਵੀ ਕੈਂਪ ਲੱਗੇ ਉਹਦੇ ਸਾਰੇ ਸੀ, ਈਵਨ ਉਹਦੇ ਹੋਰ ਮੁੱਦੇ ਵੀ ਹੋਏ ਹਨਾ, ਟੋਕਿਆ ਵੀ ਗਿਆ।
ਹੂੰ। ਹੂੰ।
ਤੇ ਜਿਵੇਂ ਪਰ ਜੇ ਹੁਣ ਦਾ ਉਹੀ ਗੱਲ ਆ ਗਈ ਨਾ ਬਈ, ਜਿਵੇਂ ਰੁੱਖ ਲਾਉਣਾ, ਜੇ ਉਹਨੂੰ ਸੰਭਾਲ ਕਰਾਂਗੇ ਉਹ ਫੇਰ ਹੀ ਸਮੂਹ ਤਾਂ ਇੱਕ ਤਰ੍ਹਾਂ ਦੇ ਰੁੱਖ ਹੀ ਆ ਹਨਾ, ਵੀ ਜੇ ਇਹਨਾਂ ਨੂੰ ਸੰਭਾਲ ਲਓਗੇ, ਆਓਗੇ ਵੀ ਤੁਹਾਨੂੰ ਕੀ ਭਾਈ ਚਾਹੀਦਾ ਹਨਾ, ਦਸਾਂ ਦਿਨਾਂ ਬਾਅਦ ਗੇੜਾ ਮਾਰ ਲਿਆ ਕਰਨ ਬਈ, ਦਸਾਂ ਨਹੀਂ ਮਹੀਨੇ 'ਚ ਦੋ ਵਾਰੀ ਗੇੜਾ ਮਾਰਨ, ਸਾਨੂੰ ਪੁੱਛਣ ਤਾਂ ਸਹੀ, ਠੀਕ ਹੈ।
ਹਾਂਜੀ ਹਾਂਜੀ ਬਈ। ਹੂੰ। ਹਾਂਜੀ ਵੀਰੇ।
ਹੁਣ ਬਾਈ ਜਿਵੇਂ ਆਹੀ ਅਸੀਂ ਗੱਲਾਂ ਜੋ ਵੀ ਕਹੀਆਂ ਹਨਾ, ਇਹਦੇ ਬਾਰੇ ਸਾਨੂੰ ਫੋਨ ਤਾਂ ਆ ਜਾਣਗੇ ਵੀ ਐਂ ਬੋਲਦੇ ਸੀ ਜਾਂ ਐਂ ਹਨਾ, ਵਿੱਚ ਦੀ ਵਿਚੋਲੇ ਪਾ ਕੇ, ਪਰ ਸਾਨੂੰ ਐਂ ਨਹੀਂ ਕਿਸੇ ਨੇ ਕਹਿਣਾ ਵੀ ਪੁੱਤ ਦੱਸੋ ਵੀ ਅਸੀਂ ਖੜਦੇ ਹਾਂ, ਵੀ ਚਲੋ ਅਸੀਂ ਟਾਈਮ ਲੈ ਲੈਣ ਸਾਤੋਂ ਹਨਾ, ਅਸੀਂ ਨਹੀਂ ਕਹਿੰਦੇ ਬਾਈ, ਪਰ ਵੀ ਕੁਛ ਕਰਨ ਵੀ ਨਾ।
ਹੂੰ। ਹੂੰ। ਹਾਂਜੀ ਵੀਰੇ।
ਸਾਨੂੰ ਧਮਕਾਉਣ ਵਾਲੇ ਤਾਂ ਵੀਹ ਆ ਜਾਣਗੇ, ਸਾਡੇ ਨਾਲ ਕਰਨ ਵਾਲਾ ਇੱਕ ਹੋਰ ਕੋਈ ਵੀ ਨਹੀਂ ਖੜਨਾ ਬਾਈ ਤੋਂ ਬਿਨਾਂ।
ਠੀਕ ਆ।
ਤੇ ਇੱਕ ਗੱਲ ਹੋਰ ਸੀ ਕਿ ਮੈਂ ਤੁਹਾਨੂੰ ਦੱਸ ਦਿੰਦਾ ਕੀ ਗੱਲ ਹੋਈ ਨਾ, ਇੱਥੇ ਇਹਨਾਂ ਜਵਾਕਾਂ ਨੇ ਜਦੋਂ ਇਕੱਠ ਕੀਤਾ, ਉਹਦੇ ਅਚਾਨਕ ਉਹਦੇ ਮੈਂ ਵੀ ਆਇਆ ਹੋਇਆ ਸੀਗਾ, ਸਰਪੰਚ ਸਾਹਿਬ ਵੀ ਇੱਥੇ ਆਏ ਹੋਏ ਸੀਗੇ, ਤੇ ਉਹ ਗੱਲ ਕੀ ਹੋਈ ਵੀ ਇੱਥੇ ਜਿਹੜੀਆਂ ਅਨਾਉਂਸਮੈਂਟ ਚੀਜ਼ਾਂ ਕਰਕੇ ਗਏ ਸੀ, ਜਿਵੇਂ ਕਰਕੇ ਗਏ ਸੀ, ਇੱਕ ਤਾਂ ਇਹਨਾਂ ਨੂੰ ਮੋਟਰ ਲਵਾ ਕੇ ਦੇਣੀ ਹੈ।
ਠੀਕ ਆ ਵੀਰੇ। ਹਾਂਜੀ ਬਈ। ਹੂੰ।
ਮਰੋ- ਮੋਟਰ ਦੀ ਸਮੱਸਿਆ ਇਹ ਹੈ ਵੀ ਮੰਨ ਲਓ ਜਦੋਂ ਸੋਕਾ ਪੈ ਜਾਂਦਾ ਨਾ, ਮੀਂਹ ਮੂੰਹ ਨਹੀਂ ਪੈਂਦਾ, ਗਰਾਊਂਡ ਆ ਜਿਹੜਾ ਇਹ ਪੂਰਾ ਕਰੜਾ ਹੋ ਜਾਂਦਾ, ਫਿਰ ਜਵਾਕ ਇੱਥੇ ਖੇਡ ਨਹੀਂ ਸਕਦੇ, ਸੱਟ ਵੱਜ ਸਕਦੀ ਹੈ ਪਲੇਅਰ ਦੇ।
ਹਾਂਜੀ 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 ਹਾਂਜੀ।
ਥੋੜ੍ਹਾ ਜਿਹਾ ਗਰਾਊਂਡ ਪੋਲਾ ਰਹਿੰਦਾ, ਚਲੋ ਰੇਡ ਰੂਡ ਪਾਉਣੀ, ਜਾਫ ਜੂਫ ਲਾਉਣੀ ਸੌਖੀ ਰਹਿੰਦੀ ਹੈ ਹਨਾ।
ਹੂੰ ਹੂੰ ਹੂੰ
ਤੇ ਚਲੋ ਇਹਨਾਂ ਨੂੰ ਤਾਂ ਬਾਹਲੀ ਲੋੜ ਨਹੀਂ ਪੈਂਦੀ, ਨਾ ਵਾਲੀਬਾਲ ਵਾਲਿਆਂ ਨੂੰ, ਨਾ ਕ੍ਰਿਕਟ ਵਾਲਿਆਂ ਨੂੰ, ਨਾ ਫੁੱਟਬਾਲ, ਉਹਨਾਂ ਨੂੰ ਥੋੜ੍ਹਾ ਹਾਰਡ ਗਰਾਊਂਡ ਚਾਹੀਦਾ ਹੁੰਦਾ ਨਾ।
ਹੂੰ। ਹਾਂਜੀ ਬਾਈ।
ਆਪਣੇ ਤਾਂ ਹੁਣ ਆਪਣੇ ਸਿੰਥੈਟਿਕ ਗਰਾਊਂਡ ਬਣਨ ਲੱਗੇ ਸਾਰੇ ਕਿਤੇ, ਜਾਂ ਮੈਟ ਵਾਲੇ ਗਰਾਊਂਡ ਆ ਗਏ ਤੇ ਜਾਂ ਗਰਾਸੀ ਗਰਾਊਂਡ ਚੱਲਦੇ ਨੇ, ਸਟੈਂਡਰਡ ਗਰਾਊਂਡ ਤਾਂ ਹੁਣ ਕਿਤੇ ਵੀ ਨਹੀਂ ਹੁੰਦੇ।
ਹਾਂਜੀ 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 ਹਾਂਜੀ।
ਤਾਂ ਉੱਥੇ ਹੀ ਹੋਇਆ, ਇੱਕ ਤਾਂ ਮੋਟਰ ਦੇ ਅਨਾਉਂਸਮੈਂਟ ਕਰਕੇ ਗਏ ਸੀ, ਇੱਕ ਆਰ ਓ ਤੇ ਇੱਕ ਕਰਕੇ ਸੀ ਵਾਟਰ ਫਿਲਟਰ ਤੇ ਇੱਕ ਟੈਂਕੀ।
ਹੂੰ ਹੂੰ
ਟੈਂਕੀ ਤਾਂ ਖੈਰ ਉਹਨਾਂ ਨੇ ਰਖਾਤੀ, ਇਹੋ ਜਿਹੀ ਗੱਲ ਨਹੀਂ ਤੇ ਪਰ ਟੈਂਕੀ ਦੇ ਵਿੱਚ ਵੀ ਕੀ ਹੋਇਆ ਵੀ ਜੀ ਜੂ ਆ ਰਹੇ ਨੇ ਬੱਚੇ ਹੁਣ ਉਹ ਕਰ, ਮੰਨ ਲਓ ਹੁਣ ਇਹ ਇੱਥੇ ਲਿਬੜ ਗਏ, ਹੁਣ ਇਹਨਾਂ ਦੇ ਨੀਕਰਾਂ ਪਾਈਆਂ ਹੋਈਆਂ, ਜੇ ਇਹ ਪਿੰਡ ਵੇਦੀ ਜਾਣਗੇ ਤਾਂ ਸਾਰਿਆਂ ਦੀਆਂ ਧੀਆਂ ਭੈਣਾਂ ਹੁੰਦੀਆਂ ਹਨਾ, ਤੇ ਅਗਲਾ ਇਤਰਾਜ਼ ਕਰਦਾ ਵੀ ਯਾਰ ਤੁਸੀਂ ਯਾਰ ਨੀਕਰਾਂ 'ਚ ਜਵਾਕ ਤੋਰਦੇ ਹੋ।
ਹੂੰ। ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਹੁਣ ਜੇ ਇੱਥੇ ਨਹਾ ਕੇ ਜਾਣ, ਟੂਟੀ ਖੁੱਲੀ ਹੋਵੇ, ਨਹਾ ਕੇ ਜਾਣ, ਪੈਪ ਪੂਪ ਲੱਗੀ ਹੋਵੇ, ਤਾਂ ਫੇਰ ਇਹ ਆਪਦੇ ਕੱਪੜੇ ਪਾ ਕੇ ਲੈ ਕੇ ਜਾਣ।
ਹੂੰ ਹੂੰ
ਹੁਣ ਐਂ ਤਾਂ ਇਹ ਉਹ ਵੀ ਨਹੀਂ ਹੋ ਸਕਦੇ ਹਨਾ, ਮੰਨ ਲਓ ਕਿ ਇਹਨਾਂ ਲਿਬੜੇ ਲਿਬੜੇ ਹੁਣ ਅਗਲਾ ਕਹਿੰਦਾ ਵੀ ਯਾਰ ਤੁਸੀਂ ਯਾਰ ਸਾਡੇ ਬਾਹਰ ਮੂਹਰ ਦੀ ਲੰਘ ਗਏ ਨੀਕਰਾਂ 'ਚ।
ਹੂੰ। ਹਾਂਜੀ ਹਾਂਜੀ।
ਇਹ ਚੀਜ਼ ਦਾ ਵੀ ਅਸੀਂ ਇਹ ਕਹਿੰਦੇ ਵੀ ਗਰਾਊਂਡ ਜਿਹੜਾ ਆਪਾਂ ਨੂੰ ਨਾ, ਗਰਾਊਂਡ ਲਈ ਜਿਹੜਾ ਸਟੇਡੀਅਮ ਹੁੰਦਾ ਜਿਹੜਾ, ਉਹਦੇ ਲਈ ਆਪਾਂ ਨੂੰ ਘੱਟੋ ਘੱਟ ਚਾਰ ਕਿੱਲੇ, ਜ਼ਿਆਦਾ ਤੋਂ ਜ਼ਿਆਦਾ ਪੰਜ ਕਿੱਲੇ ਚਾਹੀਦੇ ਹੁੰਦੇ ਆ।
ਹੂੰ ਹੂੰ। ਠੀਕ ਹੈ ਵੀਰੇ।
ਤੇ ਇਹ ਸਾਰਾ ਡੂਢ ਕੁ ਕਿੱਲਾ ਹੋਣਾ ਰਹਿੰਦਾ ਖੁੰਦਾ। ਕੀ ਹੋਇਆ ਸਾਡਾ ਸਟੇਡੀਅਮ ਤੇ ਜਿਹੜੀ ਜਿੰਮ ਬਣੀ ਹੋਈ ਹੈਗੀ ਤੇ ਜਿਹੜੇ ਆ ਕਮਰੇ ਬਣੇ ਹੋਏ ਆ, ਇਹ ਉਦੋਂ ਮਤਲਬ ਕਿ ਜਿਹੜੇ ਕਲੱਬ ਸੀਗੇ ਉਹਨਾਂ ਨੂੰ ਪੁੱਛੇ ਬਗੈਰ ਇਹ ਥੋੜ੍ਹੇ ਜਿਹੇ ਤਿਆਰ ਕਰਤੇ, ਤੇ ਇੱਕ ਨਾ ਬੱਚਿਆਂ ਨੂੰ ਪੁੱਛ ਕੇ ਕੀਤੇ।
ਹੂੰ ਹੂੰ। ਠੀਕ ਹੈ ਜੀ।
ਪਹਿਲਾਂ ਸਟੇਜ ਇੱਥੇ ਹੁੰਦੀ ਸੀਗੀ ਸੀ, ਫਿਰ ਸਟੇਜ ਪੱਟ ਕੇ ਉੱਧਰਲੇ ਪਾਸੇ ਲੈ ਗਏ, ਫਿਰ ਉੱਧਰ ਹੀ ਉਹਨਾਂ ਨੇ ਜਿੰਮ ਬਣਾਤੀ ਉੱਥੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉੱਧਰ ਆਹ ਆਹ ਖੂੰਜਾ ਰੁਕ ਗਿਆ, ਇਦੋਂ ਬਾਅਦ ਚੋਂ ਆਹ ਜਿਹੜੇ ਕਮਰੇ ਇਹ ਇਦੋਂ ਪਹਿਲਾਂ ਪਏ ਹੋਏ ਸੀਗੇ, ਆਹ ਰੁਕ ਗਿਆ।
ਹੂੰ ਹੂੰ। ਠੀਕ ਹੈ ਜੀ।
ਫਿਰ ਉੱਧਰ ਜਿਹੜੇ ਆਪਣੇ ਛੋਟੇ ਐਲੀਮੈਂਟਰੀ ਸਕੂਲ ਹੈਗਾ ਉਹਨਾਂ ਨੇ ਆਹ ਬਣਾਤਾ, ਤਾਂ ਉਹਦੇ ਕਰਕੇ ਆਹ ਗਰਾਊਂਡ ਆ ਜਿਹੜਾ ਸਾਰਾ ਰੁਕ ਗਿਆ।
ਹੂੰ। ਹਾਂਜੀ।
ਹੁਣ ਜਦੋਂ ਕ੍ਰਿਕਟ ਖੇਡਦੇ ਨਾ ਤਾਂ ਇਹਨਾਂ ਦੀ ਲੈਗ ਬਣਦੀ ਹੈ ਨਾ ਆਫ ਬਣਦੀ ਹੈ।
ਠੀਕ ਹੈ ਜੀ।
ਹੁਣ ਵਾਲੀਬਾਲ ਵਾਲੇ ਪਹਿਲਾਂ ਤਾਂ ਕਦੇ ਪੱਟ ਕੇ ਇੱਥੇ ਲਾ ਲੈਂਦੇ ਸੀ, ਕਦੇ ਉੱਥੇ, ਹੁਣ ਉੱਥੇ ਲੈ ਗਏ।
ਹੂੰ, ਠੀਕ ਹੈ ਜੀ। ਹੂੰ। ਹਾਂਜੀ ਹਾਂਜੀ।
ਫੁੱਟਬਾਲ ਵਾਲੇ ਹੁਣ ਚਲੋ ਬੱਚੇ ਆਉਂਦੇ ਘੱਟ ਨੇ, ਇਹਨਾਂ ਨੇ ਇੱਕ ਪੋਲ ਚਲੋ ਵੀ ਪੱਕਾ ਨਹੀਂ ਲਾਇਆ ਸੀ, ਪੱਟ ਕੇ ਉੱਥੇ ਰੱਖਤਾ, ਇੱਕ ਪੋਲ ਆ ਸੀ।
ਹੂੰ
ਪਹਿਲਾਂ ਕਬੱਡੀ ਵਾਲੇ ਉੱਥੇ ਵਾਹੁੰਦੇ ਹੁੰਦੇ ਸੀ, ਆਹ ਦੋ ਗਰਾਊਂਡ ਬਣਦੇ ਹੁੰਦੇ ਸੀ ਪਹਿਲਾਂ ਸਾਡੇ ਕਬੱਡੀ ਦੇ, ਹੁਣ ਆਹੀ ਰਹਿ ਗਿਆ ਇਹਨਾਂ ਕੋਲੇ।
ਹੂੰ। ਠੀਕ ਹੈ ਬਾਈ।
ਤਾਂ ਸਾਨੂੰ ਅਸੀਂ ਤਾਂ ਵੀ ਇਹੀ ਬੇਨਤੀ ਕਰਦੇ ਹਾਂ ਸਾਰੇ ਪਿੰਡ ਨੂੰ ਵੀ ਤੇ ਸਰਪੰਚ ਸਾਹਿਬ ਨੂੰ ਵੀ, ਇਹ ਨਹੀਂ ਵੀ ਅਸੀਂ ਸਰਪੰਚ ਸਾਹਿਬ ਦਾ ਜਾਂ ਕਿਸੇ ਕਿਸੇ ਦਾ ਵੀ ਅਸੀਂ ਵਿਰੋਧ ਕਰ ਦਿਆਂਗੇ, ਅਸੀਂ ਤਾਂ ਇਹ ਕਹਿੰਦੇ ਵੀ ਸਹਿਯੋਗ ਕਰੋ।
ਹੂੰ ਹੂੰ। ਹਾਂਜੀ।
ਇੱਕ ਕੀ ਹੁੰਦਾ ਨਾ, ਮੈਨੂੰ ਫੋਨ ਕਰਕੇ ਕੀ ਕਹਿਣਗੇ, ਬੱਚਿਆਂ ਦੀ ਖੁਰਾਕ ਕਿਹਦੇ ਕੋਲੇ ਆ?
ਹੂੰ। ਹਾਂਜੀ
ਮੈਂ ਕਹਿੰਦਾ ਉਹਦੇ ਕੋਲੇ।
ਹਾਂਜੀ।
ਉਹਦੇ ਤਾਂ ਯਕੀਨ ਨਹੀਂ, ਤੂੰ ਜਾ ਕੇ ਕਹਿ।
ਹੂੰ।
ਮੈਂ ਕਹਿੰਦਾ ਵੀ ਤੁਸੀਂ ਜਾ ਕੇ ਕਹਿ ਦਿਓ, ਜਾਣੇ ਕਿ ਕਿਸੇ ਦੇ ਮੋਢੇ ਤੇ ਧਰ ਕੇ ਚਲਾਉਣਾ ਜਾਂ ਹੋਰ ਕਰਨਾ, ਯਕੀਨ ਦੀ ਗੱਲ ਨਹੀਂ ਹੋਣੀ।
ਹਾਂਜੀ
ਬੱਚੇ ਜੇ ਮੰਨ ਲਓ ਜੇ ਕਿਸੇ ਨੇ ਫੱਕਾ ਕੱਢ ਕੇ ਉਹ ਚੋਂ ਖਾ ਵੀ ਲਿਆ ਤਾਂ ਕੀ ਹੋਗਾ, ਬੱਚੇ ਆਪਣੀ ਨੇ ਨਾ, ਆਪਾਂ ਗਰਾਊਂਡ ਵਾਲੇ ਬੱਚਿਆਂ ਲਈ ਦਿੱਤੀ ਐ ਖੁਰਾਕ।
ਹਾਂਜੀ ਬਾਈ। ਹੂੰ ਹੂੰ।
ਹੁਣ ਤੋਂ ਨਹੀਂ, ਮੈਂ ਤਾਂ ਪਹਿਲਾਂ ਤੋਂ ਹੀ ਦਿੰਦਾ ਆ ਰਿਹਾ, ਬਹੁਤ ਪਲੇਅਰਾਂ ਨੂੰ ਖੁਰਾਕ ਦਿੱਤੀ ਸੀ ਆਪਦੇ ਕੋਲੋਂ ਲਿਆ ਲਿਆ ਕੇ।
ਠੀਕ ਹੈ ਜੀ।
ਹੁਣ ਗੱਲ ਇਹ ਵੀ ਜਾਂ ਤਾਂ ਤੁਸੀਂ ਲਿਆ ਕੇ ਦੇ ਦਿਓ ਸਮਾਨ ਤੇ ਜਾਂ ਫਿਰ ਤੁਸੀਂ ਬੋਲੋ ਨਾ।
ਹਾਂਜੀ। ਠੀਕ ਹੈ ਜੀ।
ਹਾਂ, ਨਾ ਤਾਂ ਬੱਚਿਆਂ ਦੀਆਂ ਵੀ ਲੱਤਾਂ ਖਿੱਚੀ ਜਾਣਗੀਆਂ, ਹੁਣ ਛੋਟੇ ਬੱਚੇ ਨੇ, ਇਹਨਾਂ ਨੂੰ ਪਤਾ ਨਹੀਂ ਹੁੰਦਾ।
ਹਾਂਜੀ।
ਮੰਨ ਲਓ ਜੇ ਇਹਨਾਂ ਨੇ ਕੋਈ ਇੱਕ ਅੱਧਾ ਪੁਆਇੰਟ ਇਹੋ ਜਿਹਾ ਕਹਿਤਾ, ਮੁੜ ਕੇ ਇਹਨਾਂ ਤੇ ਦੂਸ਼ ਕੀ ਲੱਗਦਾ ਵੀ ਤੁਸੀਂ ਤਾਂ ਵੱਧ ਬੋਲਦੇ ਹੋ, ਤੁਸੀਂ ਐਂ ਕਰਦੇ ਹੋ।
ਹੂੰ ਹੂੰ
ਬੱਚੇ ਫਿਰ ਹੁਣ ਮੈਂ ਖੇਡਣਗੇ ਕਿਵੇਂ?
ਹਾਂਜੀ ਹਾਂਜੀ।
ਜਿਹੜੇ ਨੈਸ਼ਨਲ ਪਲੇਅਰ ਆ ਉਹ ਤਿਆਰ ਕਿੱਥੋਂ ਹੋਣਗੇ?
ਹਾਂਜੀ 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 ਬਾਈ।
ਪਨੀਰੀ ਪਹਿਲਾਂ ਤਿਆਰ ਹੋਊ ਫੇਰ ਹੀ ਆ ਨਾ, ਮਾਂ ਦੇ ਢਿੱਡੋਂ ਤਾਂ ਕੋਈ ਪਲੇਅਰ ਨਹੀਂ ਆਉਂਦਾ ਹੁੰਦਾ।
ਹਾਂਜੀ।
ਇੱਥੇ ਤਿਆਰ ਕਰਾਂਗੇ, ਪ੍ਰੈਕਟਿਸ ਕਰਾਵਾਂਗੇ, ਫੇਰ ਥੋੜ੍ਹਾ ਕਿਤੇ ਜਾ ਕੇ ਥੋੜ੍ਹਾ ਮੋਟਾ ਹੌਸਲਾ ਬਣਦਾ ਹੈ, ਚਾਰ ਪੈਸੇ ਹੋਣ, ਖੁਰਾਕ ਵੀ ਚਾਹੀਦੀ ਆ, ਹਨਾ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਆ ਪਲੇਅਰ ਦਾ ਮੂੰਹ ਬੰਦ ਨਹੀਂ ਹੋਣਾ ਚਾਹੀਦਾ ਅਤੇ ਪਲੇਅਰ ਦੀਆਂ ਲੱਤਾਂ ਖੜਨੀ ਨਹੀਂ ਚਾਹੀਦੀਆਂ, ਤਾਂ ਕਿਤੇ ਜਾ ਕੇ ਕਿਤੇ ਪਲੇਅਰ ਇੱਕ ਪੈਦਾ ਹੁੰਦਾ।
ਹਾਂਜੀ। ਠੀਕ ਹੈ ਜੀ।
ਤਾਂ ਉਹ ਪਲੇਅਰ ਕਿੱਥੋਂ ਪੈਦਾ ਹੋਣਾ ਤੁਹਾਨੂੰ ਵੀ ਪਤਾ। ਇਹ ਸਮੱਸਿਆ ਹੈਗੀ ਆ ਸਾਡੇ ਪਿੰਡ 'ਚ, ਹੁਣ ਤੋਂ ਨਹੀਂ, ਇਹ ਬਹੁਤ ਟਾਈਮ ਪਹਿਲਾਂ ਤੋਂ ਆ ਗਈ।
ਬਹੁਤ ਟਾਈਮ ਤੋਂ।
ਤਾਂ ਅਸੀਂ ਇਹੀ ਚਾਹੁੰਦੇ ਵੀ ਸਾਨੂੰ ਸਭ ਤੋਂ ਪਹਿਲਾਂ ਤਾਂ ਸਟੇਡੀਅਮ ਦਿੱਤਾ ਜਾਵੇ, ਹੌਲੀ ਸਾਨੂੰ ਥਾਂ ਦੇ ਦੇਣਾ, ਹੌਲੀ ਹੌਲੀ ਅਸੀਂ ਆਪ ਹੀ ਕਰ
ਠੀਕ ਹੈ ਜੀ।
ਅਸੀਂ ਆਪ ਹੀ ਕਰ ਲਾਂਗੇ।
ਲਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਹਾਂ, ਅਸੀਂ ਕੰਟਰੀਬਿਊਟ ਵੀ ਕਰਨਾ ਸੀਗਾ ਵੀ ਚਲੋ ਇਕੱਠੇ ਕਰਾਂਗੇ, ਗਰਾਹੀ ਕਰਾਂਗੇ ਪਿੰਡ ਦੇ ਵਿੱਚੋਂ।
ਹੂੰ।
ਸਾਨੂੰ ਕਹਿੰਦੇ ਵੀ ਗਰਾਹੀ ਨਾ ਕਰੋ, ਵੀ ਉਹ ਆਪਾਂ ਟੂਰਨਾਮੈਂਟ ਵੇਲੇ ਕਰ ਲਾਂਗੇ, ਆਪਾਂ ਪੰਜਾਹ ਹਜ਼ਾਰ ਇਕੱਠਾ ਕਰ ਲਾਂਗੇ। ਹਜੇ ਤੱਕ ਮੇਰੇ ਕੋਲ ਪੰਜਾਹ ਹਜ਼ਾਰ ਰੁਪਈਆ ਨਹੀਂ ਆਇਆ।
ਓਕੇ। ਠੀਕ ਹੈ ਜੀ।
ਅਸੀਂ ਦੇ ਤੇ ਬਾਈ, ਪਲੇਅਰਾਂ
ਹਿਸਾਬ ਸਾਰਾ ਮੇਰੇ ਕੋਲੇ ਹੁੰਦਾ, ਬੱਚੇ ਮੈਨੂੰ ਦਿੰਦੇ ਨੇ ਹਿਸਾਬ ਸਾਰਾ।
ਹਾਂਜੀ ਹਾਂਜੀ।
ਨੇ ਦੇ ਤੇ ਸਮਾਂ ਪੰਜ ਪੰਜ
ਠੀਕ ਹੈ ਜੀ।
ਤੇ ਸੋਂਗਾ ਦੀ ਬਾਹਰੋਂ ਪਾਏ ਨੇ ਸਾਡੇ ਇੱਕ ਮੁੰਡਾ ਸੀ ਗੇਲੇ ਬਾਈ ਦਾ ਮੁੰਡਾ, ਉਹਦਾ ਡੈਡੀ ਦੋਧੀ ਹੈਗਾ, ਉਹਨੇ ਪਾਏ, ਇੱਕ ਬਾਈ ਪਾਲਾ ਉਹਨੇ ਪਾਏ, ਕੁਛ ਕੁ ਮੁੰਡਿਆਂ ਨੂੰ ਕਿਸੇ ਨੇ ਹਜ਼ਾਰ ਪਾਤਾ, ਕਿਸੇ ਨੇ ਪੰਜ ਸੌ ਪਾਤਾ, ਇਹਨਾਂ ਨੇ ਵੀ ਇਕੱਠੇ ਕੀਤੇ ਆ।
ਓਕੇ ਜੀ। ਹਾਂਜੀ ਹਾਂਜੀ
ਛੋਟੇ ਛੋਟੇ ਬੱਚਿਆਂ ਨੇ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਹਜ਼ਾਰ ਦਿੱਤਾ, ਐਂ ਕਰਕੇ ਇਕੱਠੇ ਕੀਤੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਬੇਨਤੀ ਇਹ ਹੈ ਵੀ ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ, ਸਾਰੀ ਪੰਚਾਇਤ ਨੂੰ ਵੀ ਬੇਨਤੀ ਹੈ, ਮੈਂ ਖੁਦ ਵੀ ਪੰਚਾਇਤ ਮੈਂਬਰ ਹਾਂ।
ਹੂੰ ਹੂੰ।
ਆਪਾਂ ਕਿਸੇ ਦਾ ਐ ਨਹੀਂ ਵੀ ਆਪਾਂ ਵੀ ਵਿਰੋਧ ਹੀ ਕਰਨਾ, ਵਿਰੋਧ ਵਿਰੋਧ ਵੀ ਉਹ ਬੰਦੇ ਦਾ ਕੀਤਾ ਜਾਂਦਾ ਵੀ ਜਿਹਦੋਂ ਆਪਾਂ ਨੂੰ ਆਸ ਹੁੰਦੀ ਹੈ ਥੋੜ੍ਹੀ ਮੋਟੀ, ਹੈ ਨਾ।
ਹਾਂ ਹਾਂ। ਹਾਂਜੀ ਹਾਂਜੀ।
ਤਾਂ ਸਾਨੂੰ ਆਸ ਆ ਵੀ ਮੰਗ ਰੱਖੀ ਹੈ ਵੀ ਬੱਚਿਆਂ ਵੱਲੋਂ ਵੀ ਇਹ ਵੀ ਸਾਨੂੰ ਸਟੇਡੀਅਮ ਦਿੱਤਾ ਜਾਵੇ, ਪਲੱਸ ਜਿਹੜੀਆਂ ਇੱਥੇ ਮੋਟਰ ਮਾਟਰ ਲੱਗਣੀ ਜਾਂ ਉਹ ਲੱਗਣੀ, ਮੰਨ ਲਓ ਹਜੇ ਸਟੇਡੀਅਮ ਨਹੀਂ ਬਣ ਰਿਹਾ, ਕਮ ਸੇ ਕਮ ਆਪਾਂ ਮੋਟਰ ਤਾਂ ਲਵਾਈ ਸਕਦੇ ਹਾਂ ਨਾ।
ਹੂੰ।
ਤਾਂ ਫਿਰ ਉਹ ਬੇਨਤੀ ਹੈ ਵੀ ਇੰਨੀਆਂ ਕੁ ਚੀਜ਼ਾਂ ਸਾਡੇ ਗਰਾਊਂਡ 'ਚ ਹੋਣ ਤਾਂ ਕਿ ਬੱਚੇ ਜਿਹੜੀਆਂ ਇੰਨੀਆਂ ਕੁ ਸਹੂਲਤਾਂ, ਇੰਨੇ ਕੁ ਨਾਲ ਬੱਚੇ ਖੁਸ਼ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਜਿੱਦਾਂ ਮੈਂ ਇਹਨਾਂ ਨੂੰ ਖੁਰਾਕ ਦੇ ਕੇ ਗਿਆ, ਹਟਲਾਂ ਦੇ ਕੇ ਗਿਆ, ਉਹ ਇੰਨੇ ਕੁ ਨਾਲ ਹੀ ਖੁਸ਼ ਹੋ ਜਾਂਦੇ ਨੇ ਬੱਚੇ,
ਆ ਬਾਈ ਜ਼ਿਆਦਾ ਆਉਣ
ਠੀਕ ਹੈ।
ਉਹ ਉਨੀ ਮਿਹਨਤ ਜ਼ਿਆਦਾ ਕਰਨ ਲੱਗ ਜਾਂਦੇ ਨੇ।
ਦਾ ਕਾਰਨ ਵੀ ਇਹੀ।
ਹਾਂਜੀ ਹਾਂਜੀ।
ਹੁਣ ਜੇ ਬੱਚਿਆਂ ਕੋਲੇ ਇਕਵਿਪਮੈਂਟ ਨਾ ਹੋਣਗੇ, ਬੱਚੇ ਮਿਹਨਤ ਕਿੱਥੋਂ ਲਾਉਣਗੇ?
ਹਾਂਜੀ ਹਾਂਜੀ।
ਇਹ ਚੀਜ਼ ਦੀ ਪ੍ਰੋਬਲਮ ਆਉਂਦੀ।
ਇੱਕ ਸਾਨੂੰ ਬਾਈ, ਸਾਨੂੰ ਨਾ ਇਹ ਬਦਨਾਮ ਕੀਤਾ ਜਾਂਦਾ, ਮੈਂ ਹੁਣ ਗੱਲ ਬੋਲ ਹੀ ਦਵਾਂ ਚਲੋ।
ਹਾਂਜੀ ਬਾਈ।
ਕਹਿੰਦੇ ਨਾ ਵੀ ਜਿਹੜੇ ਕੌਡੀ ਵਾਲੇ ਉਹ ਨਸ਼ੇ ਕਰਦੇ ਆ, ਠੀਕ ਹੈ, ਟੀਕੇ ਲਾਉਂਦੇ ਆ ਬਾਈ।
ਠੀਕ ਹੈ ਜੀ।
ਇਹਨਾਂ ਚੋਂ ਇੱਕ ਦੇਖ ਲਓ ਤੁਸੀਂ, ਇਹਨਾਂ ਦੀ ਬਾਂਹ ਦੇਖ ਲਓ, ਕੁਛ ਵੀ ਦੇਖ ਲਓ, ਟੀਕੇ ਵਾਲਾ, ਠੀਕ ਹੈ।
ਹੂੰ
ਦੂਜੀ ਹੁਣ ਮੈਂ ਗੱਲ ਕਹਿਣੀ ਤਾਂ ਨਹੀਂ ਚਾਹੀਦੀ ਇੱਥੇ, ਮੈਨੂੰ ਜਿਹੜਾ ਬੰਦਾ ਕਹਿੰਦਾ ਉਹਦੇ ਮੈਂ ਟੀਕੇ ਲਾ ਦੂੰ ਤੇ ਮੈਨੂੰ ਇੱਥੇ ਖੜੇੜ ਕੇ ਦਿਖਾਵੇ ਉਹ।
ਹੂੰ ਹੂੰ ਹੂੰ। ਠੀਕ ਹੈ ਜੀ।
ਟੀਕਾ ਲਾਉਣ ਵੀ ਜਿਗਰਾ ਚਾਹੀਦਾ, ਠੀਕ ਹੈ। ਨਾਲੇ ਕੀ ਟੀਕਾ ਬਈ ਬੋਬੀ ਰਾਉਂਡ ਦਾ ਹੁੰਦਾ ਉਹ, ਠੀਕ ਹੈ, ਬਾਡੀ ਪੇਨ ਕੰਮ ਕਰਨ ਲਈ ਵੀ ਜੇ ਜ਼ਿਆਦਾ ਤੁਸੀਂ ਕੰਟੀਨਿਊਸਲੀ ਖੇਡਦੇ ਆ ਨਾ, ਉਹਨੂੰ ਇਹ ਤਾਂ ਨਾ ਕਿਹਾ ਜਾਵੇ ਵੀ ਉਹ ਸਿਹਤ ਲਈ ਮਾੜਾ, ਠੀਕ ਹੈ।
ਹਾਂਜੀ ਵੀਰੇ।
ਉਹ ਤਾਂ ਜੇ ਈਵਨ ਜੇ ਆਪਣਾ ਐਕਸੀਡੈਂਟ ਹੁੰਦਾ ਹਨਾ, ਡਾਕਟਰ ਵੀ ਲਾਉਂਦੇ ਆ ਉਹ, ਠੀਕ ਹੈ।
ਹਾਂਜੀ ਹਾਂਜੀ ਬਾਈ। ਹੂੰ ਹੂੰ ਹੂੰ।
ਹੁਣ ਕਈ ਵਾਰ ਨਹੀਂ ਰੀ ਉਹ ਹੁੰਦੀ ਆਪਣੀ ਬਾਡੀ ਰਿਕਵਰ ਹੁੰਦੀ ਅਸੀਂ ਉਹ ਕਿਹਾ ਜਾਂਦਾ ਹਨਾ। ਦੂਜੀ ਗੱਲ ਬਾਈ, ਇਹ ਇੱਥੋਂ ਨਾ ਮੁੰਡੇ ਛੋਟੇ ਛੋਟੇ ਬਾਈ, ਪਹਿਲਾਂ ਵੀ ਸਾਡੇ ਕਾਫੀ ਟਾਈਮ ਤੋਂ ਵੱਡੇ ਹਨਾ, ਹੋਰ ਬਹੁਤ ਸਾਡੇ ਹਾਣ ਦੇ ਉਹ ਭਰਤੀ ਹੋਏ ਆ ਬਾਈ।
ਹਾਂਜੀ ਬਾਈ। ਹੂੰ। ਹਾਂਜੀ ਹਾਂ ਹਾਂਜੀ ਹਾਂਜੀ।
ਜ਼ਰੂਰੀ ਥੋੜ੍ਹੀ ਅਸੀਂ ਇਹਨੂੰ ਕਬੱਡੀ 'ਚ ਹੀ ਲੈ ਕੇ ਜਾਣਾ, ਇਹ ਭਰਤੀ ਵੀ ਹੋ ਸਕਦੇ ਆ ਹਨਾ।
ਹਾਂਜੀ
ਨਾ ਵਾਲਾ ਬਾਈ ਆਈ ਵਾਰ ਚਲੋ ਤੁਸੀਂ ਇੱਥੇ ਪੱਚੀ ਮਤਲਬ ਤੀਹ ਪੈਂਤੀ ਜਾਣੇ ਹੁੰਦੇ, ਉਹਨਾਂ 'ਚੋਂ ਪੰਜ ਜਾਣੇ ਨਿਕਲ ਜਾਣ ਬਾਈ। ਜੇ ਹੁਣ ਥੱਬੀ ਇਹੀ ਲਾਇਆ ਗਿਆ ਵੀ ਕੌਡੀ ਵਾਲੇ, ਈਵਨ ਤਾਂ ਬਾਈ ਮੈਂ ਸਿੱਧੀ ਗੱਲ ਇੱਥੇ ਕਿਹਾ ਵੀ ਗਿਆ ਵੀ ਭਾਈ ਕੌਡੀ ਖੇਡਣ ਮੁੰਡਿਆਂ ਨੂੰ ਨਾ ਭੇਜਿਆ ਕਰੋ, ਉਹ ਤਾਂ ਟੀਕੇ ਲਾਉਂਦੇ ਆ।
ਹਾਂਜੀ ਹਾਂਜੀ। ਠੀਕ ਹੈ।
ਤੇ ਬਾਈ ਹੁਣ ਇਹੀ ਗੇਮ ਆ ਜਿਹਦੇ 'ਚ ਵੱਧ ਜ਼ੋਰ ਲੱਗਦਾ, ਠੀਕ ਹੈ।
ਠੀਕ ਹੈ।
ਨਾਲੇ ਇੱਕ ਗੱਲ ਦੂਜੀ ਇਹ ਵੀ ਹੈ ਬਾਈ ਵੀ ਇਹ ਮੰਨ ਲਓ ਕਿੱਡੀ ਹੁਣ ਇਹ 'ਚ ਕਿੰਨਾ, ਮੰਨ ਲਓ ਇੱਕ ਤਰ੍ਹਾਂ ਦਾ ਮੈਂ ਇਹ ਕਹਿੰਦਾ ਹੁੰਦਾ ਵੀ ਦੇਖੋ ਅੱਠ ਮੈਂ ਹੁਣ ਅੱਠ ਬੈਂਡ ਤਿੰਨ ਚੋਂ ਚਾਹੀਦੇ, ਇੱਕ ਬੈਂਡ ਨੌ ਚੋਂ ਚਾਹੀਦੇ ਪੀ ਆਰ ਹੋਣ ਲਈ। ਕੌਡੀ ਵਾਲਾ ਬੰਦਾ ਪੰਜਵੀਂ ਫੇਲ ਪੀ ਆਰ ਹੋ ਜੂ ਕੌਡੀ ਸਿਰ ਤੇ, ਕੋਈ ਵੀ ਹੈ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਹਨਾ।
ਹਾਂਜੀ ਵੀਰੇ। ਠੀਕ ਹੈ ਵੀਰੇ।
ਸਾਨੂੰ ਐ ਵੀ ਬੰਦੇ ਮੁੰਡੇ ਇਹ ਹਨਾ ਗਰੀਬ ਘਰੋਂ ਆ ਵਿਚਾਰੇ ਹਨਾ, ਵੀ ਮੱਧ ਵਰਗ ਦੇ, ਇਹ ਉੱਥੋਂ ਤੱਕ ਜਾਣ।
ਹੂੰ ਹੂੰ
ਅਸੀਂ ਤਾਂ ਸੋਚ ਉੱਥੋਂ ਤੱਕ ਰੱਖੀ ਬੈਠੇ ਆ, ਸਾਨੂੰ ਬਈ ਥੱਲੇ ਤੱਕ ਹੀ ਐ ਕਹਿਣਾ ਵੀ ਜੇ ਮਾੜਾ ਜਿਹਾ ਜਿਵੇਂ ਬਾਈ ਨੇ ਪਹਿਲਾਂ ਕਿਹਾ ਖੁਰਾਕ ਵਾਲਾ ਜਾਂ ਹੋਰ ਆਸੇ-ਪਾਸੇ ਵਾਲੇ ਜਾਂ ਸਾਡੇ 'ਚ ਹੀ ਬੰਦੇ ਵਾੜ ਕੇ ਸਾਨੂੰ ਐਂ ਕਿਹਾ ਜਾਂਦਾ ਵੀ ਇਹਨਾਂ ਨੂੰ ਬਦਨਾਮ ਕਰ ਦਿਓ ਵੀ ਕੌਡੀ ਅੱਗੇ ਨਾ ਵੱਧ ਸਕੇ।
ਹੂੰ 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 ਹਾਂਜੀ, ਠੀਕ ਹੈ। ਹਾਂ, ਮੇਰਾ ਲਾਸਟ ਸਵਾਲ ਇਹ ਹੈ ਬਈ, ਜੇ ਕੋਈ ਪਿੰਡ ਦੀ ਪੰਚਾਇਤ ਹੋਈ ਜਾਂ ਸਰਕਾਰ ਹੋਈ, ਇਹ ਚੰਗੀਆਂ ਚੀਜ਼ਾਂ ਨੂੰ ਸਪੋਰਟ ਨਹੀਂ ਕਰਦੀ, ਤਾਂ ਹੀ ਜਵਾਕ ਗਲਤ ਪਾਸੇ ਜਾਂਦੇ, ਤਾਂ ਹੀ ਨਸ਼ੇ ਪਾਸੇ ਜਾਂਦੇ ਵੀਰੇ।
ਹੂੰ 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 ਹੂੰ। ਬਾਈ ਇਹ ਵੀ ਹੁੰਦਾ, ਹੁਣ ਮੈਂ ਤੁਹਾਨੂੰ ਦੱਸਦਾ, ਇੱਥੇ ਹੁਣ ਪ੍ਰੋਪਰ ਘਾਹ ਲੱਗਿਆ ਹੋਵੇ, ਠੀਕ ਹੈ, ਹਰ ਇੱਕ ਗੇਮ ਫੁੱਟਬਾਲ ਲਈ ਰੱਖੋ, ਕਿਸੇ ਵੀ ਲਈ, ਚਾਹੇ ਸਾਡੇ ਲਈ ਪ੍ਰੋਪਰ ਗਰਾਊਂਡ ਹੋਵੇ, ਸਾਡਾ ਬਾਈ ਸੌ ਪਰਸੈਂਟ ਜੀ ਕਰੂ ਕਰਨ ਨੂੰ।
ਹਾਂਜੀ। ਹੂੰ ਹਾਂਜੀ ਬਾਈ।
ਇੱਥੇ ਹੁਣ ਰੋਡ ਆ ਏਡੇ ਏਡੇ, ਪਾਣੀ ਖੜ ਗਿਆ, ਅਸੀਂ ਮਿਹਨਤ ਲਾਵਾਂਗੇ, ਠੀਕ ਹੈ, ਮਿਹਨਤ ਲੱਗੂ, ਸਰੀਰ ਮੰਨ ਲਾ ਸਰੀਰ ਬਣੂਗਾ, ਜਵਾਕ ਆਣ, ਇਹਨਾਂ ਦੀ ਬਾਡੀ ਸ਼ੇਪ ਜਾਂ ਕੁਝ ਵੀ ਬਣ ਗਈ।
ਹੂੰ ਹੂੰ
ਇਹ ਕੱਲ੍ਹ ਨੂੰ ਜੇ ਨਸ਼ੇ ਤੇ ਵੀ ਲੱਗ ਗਏ ਬਈ ਤਾਂ ਵੀ ਸੋਚਣਗੇ ਵੀ ਇੱਕ ਟਾਈਮ ਅਸੀਂ ਮਿਹਨਤ ਲਾਉਂਦੇ ਸੀ ਯਾਰ, ਇਹ ਮੁੜ ਆਉਣਗੇ।
ਹੂੰ
ਤਾਂ ਇੱਕ ਵਧੀਆ ਪਲੇਅਰ ਉਹ ਨਹੀਂ ਨਸ਼ੇ ਵਾਲੇ ਪਾਸੇ ਜਾਂਦਾ, ਉਹਨੂੰ ਐਂ ਹੋਏ ਹੁੰਦਾ ਬਈ ਵੀ ਯਾਰ ਮੇਰੀ ਬਾਡੀ ਸ਼ੇਪ ਵਧੀਆ ਹੋਰਾਂ ਨਾਲੋਂ, ਵੀ ਮੈਂ ਨਸ਼ੇ ਨਾਲ ਖਰਾਬ ਨਹੀਂ ਕਰਨੀ।
ਹਾਂਜੀ ਵੀਰੇ।
ਖੇਡ ਦਾ ਇਹ ਰੋਲ ਹੁੰਦਾ ਨਸ਼ੇ ਨਾਲ ਬਈ, ਠੀਕ ਹੈ, ਨਸ਼ਾ ਤਾਂ ਮੇਲ ਹੀ ਨਹੀਂ ਖਾਂਦਾ ਖੇਡ 'ਚ, ਠੀਕ ਹੈ।
ਠੀਕ ਹੈ ਵੀਰੇ। ਹੂੰ ਹਾਂਜੀ ਵੀਰੇ।
ਚਲੋ ਹੁਣ ਕਿਸੇ ਵੀ ਚੀਜ਼ 'ਚ ਲਾ ਲਓ, ਕਿਸੇ ਵੀ ਫੀਲਡ 'ਚ ਲਾ ਲਓ, ਨਸ਼ੇ ਵਾਲਾ ਹੁੰਦਾ ਹੀ ਆ ਬਈ, ਠੀਕ ਹੈ, ਨਸ਼ੇ ਵਾਲਾ ਹੋ ਸਕਦਾ, ਐਂ ਨਹੀਂ ਕਹਿੰਦਾ ਵੀ ਹਨਾ ਕੋਈ ਮਾੜਾ ਹੋ ਗਿਆ ਚਾਹੇ ਕਿਵੇਂ ਵੀ, ਬਈ ਸਾਰੇ ਥੋੜ੍ਹੀ ਮਾੜੇ ਆ, ਠੀਕ ਹੈ, ਤੀਹ ਚੋਂ ਇੱਕ ਜਣਾ ਹੋ ਜੂ ਚਲੋ, ਪਰ ਇਹ ਵੀ ਆ ਬਈ ਇੱਕ ਦਿਨ ਕੀ ਪਤਾ ਉਹ ਵੀ ਸੁਧਰ ਜੇ ਮਿਹਨਤ ਲਾ ਕੇ, ਠੀਕ ਹੈ।
ਹੂੰ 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 ਹਾਂਜੀ ਵੀਰੇ। ਹੂੰ ਹੂੰ
ਮਿਹਨਤ ਇਹੋ ਜਿਹੀ ਚੀਜ਼ ਆ ਬਈ ਉਹ ਨਸ਼ੇ ਚੋਂ ਵੀ ਖਿੱਚ ਲੂ ਬੰਦੇ ਨੂੰ, ਠੀਕ ਹੈ, ਚਾਹੇ ਉਹ ਕਿੱਡਾ ਵੀ ਕਰਦਾ।
ਹਾਂਜੀ ਵੀਰੇ।
ਪਰ ਜਦੋਂ ਮੰਨ ਲਾ ਵੀ ਜੇ ਆਈਂ ਥੱਬਾ ਲਾਈ ਜਾਣਾ ਵੀ ਤੁਸੀਂ ਤਾਂ ਨਸ਼ੇ ਹੀ ਕਰਦੇ ਹੋ ਜੀ, ਕੌਡੀ ਵਾਲਾ ਤਾਂ ਟੀਕੇ ਹੀ ਲਾਉਂਦੇ ਆ ਜਾਂ ਐਂ ਕਰਦੇ ਆ, ਜੇ ਬਾਈ ਹੁਣ ਅਸੀਂ ਇਹ ਵੱਡੇ ਲੈਵਲ 'ਤੇ ਗੱਲ ਕਰਨੀ ਹੋਵੇ ਨਾ, ਕਿਸੇ ਦੇ ਮੂੰਹ ਨਾ ਰਹਿਣ, ਠੀਕ ਹੈ।
ਹੂੰ
ਜੇ ਅਸੀਂ ਸਪੋਰਟ ਮੰਗਣੀ ਹੋਵੇ ਵੀ ਸਾਨੂੰ ਇੱਥੋਂ ਤੱਕ ਬਦਨਾਮ ਕੀਤਾ ਜਾਂਦਾ, ਪਰ ਹੁਣ ਪਿੰਡ 'ਚ ਤਾਂ ਬਈ ਅਗਲਾ ਕਹਿੰਦਾ ਵੀ ਤੂੰ ਸਾਡੇ ਲਈ ਬੋਲਿਆ ਜਾਂ ਸਾਡੇ ਵਿਰੁੱਧ ਬੋਲਿਆ, ਪਰ ਬਈ ਜਦੋਂ ਠਿੱਠ ਕਰਨਗੇ ਫਿਰ ਤਾਂ ਬੋਲੀ ਜਾਂਦਾ ਬਈ।
ਹਾਂਜੀ ਵੀਰੇ। ਹੂੰ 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 ਹਾਂਜੀ ਹਾਂਜੀ ਵੀਰੇ।
ਚਲੋ ਇਹ ਨਹੀਂ ਕਹਿੰਦਾ ਵੀ ਸਾਨੂੰ ਸਪੋਰਟ ਠੀਕ ਆ ਜਿਹੜੀ ਹੋਣੀ ਆ ਉਹ ਤਾਂ ਪੰਚਾਇਤ ਵੱਲੋਂ ਹੋਣੀ ਆ, ਵੀ ਸਾਡੇ ਤੇ ਥੱਬੇ ਵੀ ਨਾ ਲਾਉਣ, ਸੰਯੋਗ ਨਹੀਂ ਦੇਣਾ ਸਾਨੂੰ।
ਹਾਂਜੀ ਵੀਰੇ।
ਹਾਂ
ਕੋਈ ਗੱਲ ਝੂਠ ਨਹੀਂ ਬੋਲੀ, ਜਿਹੜੀ ਗੱਲ ਵੀ ਕਹੀ ਆ ਸੱਚ ਆ।
ਠੀਕ ਹੈ।
ਤੁਸੀਂ ਖੜੇ ਹੋ ਗਰਾਊਂਡ 'ਚ, ਪਾਣੀ ਦੇਖ ਲਓ, ਉਹਦੇ ਪਾਣੀ ਵੀ ਗਿਆ ਵੀ ਟੂਟੀਆਂ ਲੱਗ ਗਈਆਂ, ਟੈਂਕੀ ਧਰੀ ਗਈ, ਪਰ ਉਹ 'ਚ ਜੀ ਆਉਂਦੇ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਹਾਂਜੀ ਵੀਰੇ। ਠੀਕ ਹੈ ਵੀਰੇ।
ਕੋਈ ਗਲਤ ਚੀਜ਼, ਕੋਈ ਵੀ ਗੱਲ ਗਲਤ ਨਹੀਂ ਕਹੀ, ਜੋ ਗਿਆ ਸੱਚ ਗਿਆ।
ਠੀਕ ਹੈ ਵੀਰੇ।
ਬਾਕੀ
ਇੱਕ ਬਾਈ ਮੈਂ ਤੁਹਾਨੂੰ ਦੱਸਦਾ ਵੀ ਅੱਜ ਤੱਕ ਹਨਾ ਵਿਦ ਪ੍ਰੂਫ ਚਲਾ ਲਓ, ਚਾਹੇ ਉਦਾਂ ਹੀ ਕਹਿ ਦਿਓ ਵੀ ਸਾਡਾ ਕੌਡੀ ਵਾਲਾ ਕੋਈ ਟੀਕਾ ਲਾ ਕੇ ਫੜਾਗਾ ਵੀ, ਠੀਕ ਹੈ।
ਹਾਂਜੀ ਬਾਈ। ਠੀਕ ਹੈ ਵੀਰੇ।
ਤੇ ਹੋਰ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਹੋਰ ਬਹੁਤ ਕੁਝ ਹੋਇਆ ਇੱਥੇ, ਪਰ ਕੌਡੀ ਵਾਲੇ ਇੰਨੇ ਬੈਠੇ ਆ, ਚਾਹੇ
ਹੂੰ
ਬਾਈ ਆ ਜਾਓ ਤੁਸੀਂ ਮੂਰੇ,
ਚਾਹੇ ਸਾਡਾ ਡੋਪ ਟੈਸਟ ਕਰਾ ਲਿਓ, ਠੀਕ ਹੈ, ਚਾਹੇ ਕੁਛ ਵੀ ਕਰਾ ਲਓ, ਜੇ ਪੰਜ
ਹੂੰ
ਬਾਈ ਕੋਚ ਸਾਹਿਬ ਨੇ।
ਪਰਸੈਂਟ ਵੀ ਨਿਕਲੇ ਹਨਾ ਤਾਂ ਬਾਈ ਅਸੀਂ ਦੇਣਦਾਰ ਹਾਂ। ਬਾਕੀ ਆਹ ਬਾਈ ਆ, ਠੀਕ ਆ, ਇਹਨੂੰ ਮੰਨ ਲਾ ਵੀ ਬਾਈ ਪਹਿਲਾਂ ਵੀ ਵਧੀਆ ਪਲੇਅਰ ਖੜੇ ਆ, ਇਹਨਾਂ ਨੂੰ ਸਪੋਰਟ ਨਹੀਂ ਮਿਲੀ, ਇਹਨਾਂ ਦੇ ਅੰਦਰ ਵੀ ਦਰਦ ਆ ਵੀ ਜੇ ਸਾਨਾ ਨਹੀਂ ਕੁਛ ਹੋਇਆ, ਸਾਡਾ ਨਹੀਂ ਕੁਛ ਹੋਇਆ ਨਾ, ਤਾਂ ਜਵਾਕ ਕੁਛ ਕਰ ਲੈਣ, ਠੀਕ ਹੈ।
ਠੀਕ ਹੈ ਜੀ।
ਸਾਨੂੰ ਬਹੁਤ ਸਮਝਾਉਂਦੇ ਆ ਬਾਈ ਇਹ ਵੀ ਐਂ ਨਹੀਂ ਕਰਨਾ, ਐਂ ਕਰਨਾ ਪੁੱਤ, ਐਂ ਕਰਨਾ ਹਨਾ, ਅਸੀਂ ਕਿੱਥੇ ਮਾੜੇ ਪਾਸੇ ਵਗ ਜਾਂਗੇ ਬਾਈ।
ਹੂੰ ਹੂੰ ਸਹੀ ਹੈ।
ਪਰ ਹੁਣ ਬਾਈ ਵੀ ਕੋਈ ਏਡੇ ਇਹ ਵੀ ਨਹੀਂ ਤਕੜੇ ਘਰੋਂ, ਇਹਨਾਂ ਨੂੰ ਵੀ ਮੰਨ ਲਓ ਵੀ ਜਿੰਨਾ ਇਹਨਾਂ ਨੂੰ ਕਿਹਾ ਗਿਆ ਜਾਂ ਮੰਨ ਲਓ ਟਾਈਮ ਕੱਢ ਕੇ ਆਉਂਦੇ ਆ ਬਾਈ, ਠੀਕ ਹੈ, ਇੱਕ ਰੈਫਰੀ ਕਰਦੇ ਆ ਟੂਰਨਾਮੈਂਟ ਤੇ, ਨਹੀਂ ਆਦਾ ਹੋਰ ਕਿੱਤਾ ਕਰਨ, ਫਸਲਬਾੜੀ ਸਾਂਭਣ।
ਹੂੰ ਹੂੰ ਠੀਕ। ਹਾਂਜੀ ਵੀਰੇ।
ਇਹਨਾਂ ਨੂੰ ਮੈਂ ਤਾਂ ਇਹ ਕਹਿਣਾ ਵੀ ਜੇ ਪ੍ਰੋਪਰ ਇਹਨਾਂ ਲਈ ਤਨਖਾਹ ਹੋਵੇ, ਠੀਕ ਹੈ, ਬਾਹਰੋਂ ਆਉਂਦਾ ਬਈ ਉਹਦੇ ਲਈ ਪੈਂਤੀ ਚਾਲੀ ਹਜ਼ਾਰ ਰੁਪਈਆ ਦਿੰਦੇ ਆ ਹਨਾ, ਕੈਂਪ ਲੱਗਦਾ ਪੰਜਾਹ ਦਾ, ਇਹਨਾਂ ਨੂੰ ਦਸ ਹਜ਼ਾਰ ਹੀ ਦੇ ਦੇਣ, ਠੀਕ ਹੈ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਸਾਡੀ ਵੀ ਮਿਹਨਤ ਦੁੱਗਣੀ ਕਰਾਉਣ ਤੇ ਆਪਦੀ ਕਬੀਲਦਾਰੀ ਵੀ ਚਲਾਉਣ।
ਹਾਂਜੀ ਵੀਰੇ।
ਸਾਨੂੰ ਤਾਂ ਐਂ ਆ ਵੀ ਸਾਡੀ ਵੀ ਹੈਲਪ ਹੋਵੇ ਤੇ ਸਾਨੂੰ ਖਿਡਾਉਣ ਵਾਲੇ ਜਾਂ ਜਿਹੜੇ ਮੰਨ ਲਓ ਸਾਡੇ ਨਾਲ ਲੱਗਦੇ ਹਨਾ, ਵੀ ਜਿਵੇਂ ਬਾਈ ਹੋਰੇ ਹੋ ਗਏ, ਉਹ ਬਾਈ ਹੋ ਗਏ, ਉਹਨਾਂ ਦੀ ਵੀ ਚਾਹੇ ਬੋਲਣਾ ਰਾਹੀਂ ਮਾੜਾ ਨਾ ਬੋਲੋ, ਤੇ ਜੇ ਫਾਈਨੈਂਸ਼ੀਅਲੀ ਕਰ ਸਕਦੇ ਹੋ ਤੇ ਇੱਕ ਜਿਹਦੀ ਤਨਖਾਹ ਜਿਵੇਂ ਬਾਈ ਦੀ ਬਾਈ ਦੀ,
ਹੂੰ।
ਭਾਈ ਪਹਿਲਾਂ ਤੋਂ ਖੇਡਦੇ ਹੁੰਦਾ ਕਬੱਡੀ ਵਾਲਾ ਕੋਈ ਵੀ ਦੱਸ ਦਿਓ ਟੀਕਾ ਲਾ ਕੇ ਉਹ।
ਹਾਂ ਹਾਂ ਵੀ ਸਾਡੇ ਚੋਂ ਬਈ ਪਹਿਲਾਂ ਤੋਂ ਲਾ ਲਓ ਕਿਸੇ ਵੀ, ਜੇ ਕੋਈ ਸਾਡਾ ਐਂ ਦੱਸ ਦਿਓ ਵੀ ਜੇ ਸਾਡਾ ਟੀਕਾ ਲਾਉਂਦਾ ਕੋਈ ਦੇਖਿਆ ਵੀ ਆ ਜਾਂ ਸਾਡਾ ਕੋਈ ਮੰਨ ਲਓ ਵੀ ਮਰ
ਹਾਂਜੀ। ਹੂੰ।
ਜਿਹਨੇ ਪੰਜ ਪੈਸੇ ਦੇਣੇ ਹੁੰਦੇ ਉਹ ਬੋਲਦਾ ਯਾਰ ਵੀ ਟੀਕਾ ਲਾ ਕੇ ਖੇਡਦੇ ਆ ਬਾਈ,
ਵੀ ਗਿਆ ਹੋਵੇ। ਹਾਂ ਹਾਂ
ਠੀਕ ਹੈ ਬਈ।
ਠੀਕ ਹੈ। ਪਰਚੀ ਕੱਟਣ ਜਾਵਾਂਗੇ ਉਹ ਬੋਲੂਗਾ ਜਿਹਨੇ ਪੈਸਾ ਨਹੀਂ ਦੇਣਾ ਹੁੰਦਾ, ਠੀਕ ਹੈ।
ਅੱਛਾ ਜੀ।
ਜਿਹਨੇ ਰੁਪਈਏ ਦੇਣੇ ਉਹ ਕੋਈ ਨਹੀਂ ਬੋਲੂਗਾ। ਉਹ ਆਖਣਗੇ ਟੀਕਾ ਲਾਉਂਦੇ ਆ, ਆਪਦੇ ਲਈ ਲਾਉਂਦਾ ਖੇਡਣ, ਤੁਸੀਂ ਤਾਂ ਗੇਮ ਤੱਕ ਮਸਲਾ ਤੁਹਾਡਾ, ਗੇਮ ਦੇਖਣੀ ਹੈ, ਠੀਕ ਆ।
ਠੀਕ ਹੈ। ਹਾਂਜੀ ਬਈ। ਠੀਕ ਹੈ ਬਈ।
ਜਿਹਨੇ ਪਰਚੀ ਨਹੀਂ ਕਟਾਉਣੀ ਹੁੰਦੀ ਪਹਿਲਾਂ ਲੁਕੂਗਾ, ਫਿਰ ਆ ਕੇ ਕਹੂਗਾ ਟੀਕੇ ਲਾਉਂਦੇ ਆ ਕਬੱਡੀ ਵਾਲੇ।
ਸਾਡੇ ਪਿੰਡ ਬਈ ਮੈਂ ਦੱਸਦਾ ਤੁਹਾਨੂੰ, ਸਾਨੂੰ ਇੱਥੋਂ ਤੱਕ ਵੀ ਕਿਹਾ ਗਿਆ ਉੱਧਰ, ਸਾਨੂੰ ਪਤਾ ਨਹੀਂ ਕਿਵੇਂ ਕਿਹਾ, ਮੈਨੂੰ ਨਹੀਂ ਪਤਾ, ਕੋਈ ਸਾਡਾ ਵੀ ਉਹਨਾਂ ਨਾਲ ਪਰਸਨਲੀ ਵੈਰ ਨਹੀਂ ਹੈਗਾ।
ਹੂੰ।
ਕਹਿੰਦੇ ਅਸੀਂ ਹਜ਼ਾਰ ਰੁਪਏ ਦਿੱਤੇ, ਸਾਨੂੰ ਕੁਰਸੀ ਨਹੀਂ ਪੁੱਛੀ, ਠੀਕ ਹੈ।
ਓਕੇ।
ਸਾਨੂੰ ਬਈ ਦਸ ਦਸ ਹਜ਼ਾਰ ਦਿੱਤਾ ਸੀ, ਉਹਨਾਂ ਨੇ ਐਂ ਕਹਿੰਦੇ ਗੁਪਤ ਨਾਂ ਲਿਖ ਲਿਓ ਵੀ ਸਾਡਾ ਨਾਂ ਨਾ ਬੋਲਿਓ।
ਹੂੰ। ਹਾਂਜੀ ਵੀਰੇ।
ਦਿਲ ਵੱਡਾ ਹੋਣਾ ਚਾਹੀਦਾ, ਠੀਕ ਹੈ ਬਈ, ਦਿਲ ਦੀ ਅਮੀਰੀ ਹੁੰਦੀ ਆ, ਮੈਂ ਪ੍ਰਾਪਰਟੀ ਦੀ ਜਾਂ ਘਰੋਂ ਨਹੀਂ ਹੁੰਦੀ ਹੈ ਨਾ।
ਹੂੰ।
ਉਹ ਬਾਈ ਕਮਲ ਬਾਈ ਹੈ, ਠੀਕ ਆ, ਸਾ ਆਏਂ ਨਹੀਂ ਪਤਾ ਸਾਨੂੰ ਕਿੰਨੇ ਕੁ ਪੈਸੇ ਸਾਡੇ ਤੇ ਖਰਚ ਤੇ, ਤੇ ਉਹ ਬੰਦੇ ਨੇ ਕਦੇ ਸਾਨੂੰ ਕਿਹਾ ਵੀ ਨਹੀਂ, ਠੀਕ ਹੈ।
ਹੂੰ। ਹੂੰ। ਠੀਕ ਹੈ ਜੀ।
ਵਿੱਚ ਹ- ਬਾਈ ਨੇ ਕਿਹਾ ਜਿਵੇਂ ਹਨਾ ਬਾਈ ਕੋਚ ਨੇ, ਤਾਂ ਵੀ ਸਾਨੂੰ ਹਜ਼ਾਰ ਰੁਪਈਆ ਦੇਣ ਨਾਲ ਸਾਨੂੰ ਇੱਥੇ ਵੱਧ ਠਿੱਠ ਕਰਦਾ।
ਠੀਕ ਹੈ ਜੀ।
ਸਾਨੂੰ ਐਂ ਕਹਿੰਦੇ ਟੂਰਨਾਮੈਂਟ ਕਰਾਓ, ਅਸੀਂ ਦਸ ਹਜ਼ਾਰ ਦੇ ਦਾਂਗੇ, ਕੈਂਪ ਲਾਓ ਇੰਨੇ ਦੇ ਦਾਂਗੇ, ਤੇ ਇੱਥੇ ਆ ਕੇ ਜਾਂ ਸਾਡੇ ਹੁਣ ਜਿਵੇਂ ਆਪਣੀਆਂ ਗੱਲ ਚੱਲੀ ਹੁੰਦੀ ਆ, ਇਹ ਪਿੰਡ 'ਚ ਦੱਸਣਗੇ, ਉਹੀ ਬੰਦੇ ਦੱਸਣਗੇ ਵੀ ਹਾਂ ਉੱਥੇ ਆਹ ਫਲਾਨਾ ਐਂ ਬੋਲਦਾ ਸੀ, ਤੇ ਸਾਨੂੰ ਓਡੀ ਸਹਿਯੋਗ ਉਹ ਕਰਦੇ ਨਹੀਂ।
ਹੂੰ। ਠੀਕ ਹੈ ਵੀਰੇ।
ਸਾਡੇ ਹੁਣ ਜਿੰਨੀਆਂ ਵੀ ਗੱਲਾਂ ਬੋਲੀਆਂ, ਠੀਕ ਹੈ, ਜੋ ਵੀ ਹੈ ਬਈ ਇਹ ਸੱਚਾਈ ਆ, ਕੌੜੀ ਲੱਗਣੀ ਆ, ਠੀਕ ਹੈ।
ਹਾਂਜੀ ਵੀਰੇ।
ਜੇ ਅਸੀਂ ਉਹਨਾਂ ਨੂੰ ਮੰਨ ਲਾ ਉਹਨਾਂ ਦੀ ਹਿੱਤ ਦੀ ਜਾਂ ਮੰਨ ਲਓ ਮਤਲਬ ਵੀ ਉਹਨਾਂ ਨਾਲ ਰਲ ਦੀ ਗੱਲ ਕਰਦੇ ਐਵੇਂ ਹਨਾ, ਉਹ ਝੂਠ ਹੁੰਦਾ, ਝੂਠ ਸਾਤੋਂ ਬੋਲਿਆ ਨਹੀਂ ਜਾਂਦਾ ਬਈ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹਨਾਂ ਨੂੰ ਵੀ ਅਸੀਂ ਨਹੀਂ ਕੁਛ ਕਰ ਸਕੇ, ਪਰ ਆ ਜਵਾਕ ਤਾਂ ਕੁਛ ਕਰਨ, ਇਹ ਵੀ ਤਾਂ ਜਾਣ, ਠੀਕ ਹੈ।
ਹਾਂਜੀ ਵੀਰੇ।
ਖੇਡਾਂ ਬਾਈ ਇਹ ਇਕਜੁੱਟ ਵੀ ਕਰਦੀਆਂ, ਸਪੋਰਟਸਮੈਨਸ਼ਿਪ ਹੁੰਦੀ ਹੈ ਹਨਾ।
ਹੂੰ।
ਤਾਂ ਜਿਵੇਂ ਹੁਣ ਸਾਡੇ ਕ੍ਰਿਕਟ ਫੁੱਟਬਾਲ ਸਾਰੇ ਵਾਲੇ ਇਹਨਾਂ 'ਚ ਵੱਡੇ ਵੜ ਕੇ ਬਾਈ ਸਾਨੂੰ ਪਾੜਦੇ ਆ,
ਹੂੰ। ਹੂੰ। ਠੀਕ ਹੈ ਜੀ।
ਗੱਲ ਤਾਂ ਯਾਰ ਬਈ ਗੱਲ ਤਾਂ ਇੱਥੇ ਆ ਕੇ ਮੁੱਕਦੀ ਹੈ, ਜਿਹੜਾ ਸਰਪੰਚ ਬਣ ਗਿਆ ਸਾਰੇ ਪਿੰਡ ਦੇ ਜਵਾਕ ਉਹਦੀ ਬਣ ਗਏ, ਠੀਕ ਹੈ ਬਈ,
ਸਾਡੇ ਤੱਕ ਆ।
ਅੱਛਾ ਜੀ।
ਹੂੰ ਹੂੰ
ਜੇ ਸਪੋਰਟ ਕਰਦੇ ਬੰਦਾ, ਠੀਕ ਹੈ।
ਹਾਂਜੀ।
ਇਹ ਨਹੀਂ ਹੁੰਦਾ ਵੀ ਮੇਰਾ ਬੱਚਾ ਨਹੀਂ ਖੇਡਦਾ, ਵੀ ਉਹ ਆਪਣਾ ਨਹੀਂ ਖੇਡਦਾ, ਆਪਾਂ ਕੀ ਸਕੂਲ ਤੋਂ ਲੈਣਾ। ਉਹ ਜਿਹੜਾ ਸਰਪੰਚ ਬਣ ਗਿਆ ਘਰ ਦਾ ਮੁਖੀਆ ਬਣ ਗਿਆ, ਸਾਰੇ
ਹੂੰ।
ਪਿੰਡ ਹਾਂਜੀ ਹਾਂਜੀ।
ਪਿੰਡ ਦਾ ਮੁਖੀਆ ਉਹ, ਸਾਰੇ ਜਵਾਕ ਉਹਦੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਸੋਚ ਲਿਆ ਕਰਨ ਮਾੜਾ ਮੋਟਾ।
ਬਾਕੀ ਐਂ ਬਈ ਵਾਅਦੇ ਕਰਕੇ ਨਾ ਮੁੱਕਰਨਾ ਨਹੀਂ ਚਾਹੀਦਾ। ਚਲੋ ਕਰੋ ਨਾ ਤੁਸੀਂ, ਨਾ ਕਹੋ ਇੱਥੇ ਕੁਛ ਨਾ ਕਹੋ, ਇੱਥੇ ਆਪਦਾ ਜਿਹੜਾ ਕੁਛ ਕਰਨਾ।
ਹਾਂਜੀ ਹਾਂਜੀ। ਹਾਂਜੀ ਵੀਰੇ।
ਮੈਂ ਇਹਨਾਂ ਨੂੰ ਪੁੱਛ ਲਾ ਵੀ ਮੈਂ ਕਦੇ ਵੀ ਇਹਨਾਂ ਨੂੰ ਕਦੇ ਕੋਈ ਅਨਾਉਂਸ ਕਰਕੇ ਗਿਆ ਮੈਂ ਇੰਨੇ ਪੈਸੇ ਦੇਣੇ ਜਾਂ ਹੋਰ ਦੇਣੇ ਹੈਗੇ।
ਹੂੰ। ਠੀਕ ਹੈ ਜੀ।
ਬਸ ਜਿਵੇਂ ਇਹ ਕਹਿ ਦਿੰਦੇ ਆ, ਮੈਂ ਕਹਿੰਦਾ ਵੀ ਹਾਂ ਵੀ ਮੇਰਾ ਚੱਲਦਾ ਰਹਿੰਦਾ ਗਾ ਉਵੇਂ ਹਨਾ।
ਬਸ ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਚਲੋ ਤੁਹਾਡਾ ਵੀ ਧੰਨਵਾਦ ਬਾਈ, ਤੁਹਾਡੀ ਟੀਮ ਦਾ ਵੀ ਧੰਨਵਾਦ ਵੀ ਤੁਸੀਂ ਇੱਥੇ ਆਏ ਤੇ ਸਾਡੇ ਬੱਚਿਆਂ ਦੀ ਜਿਹੜੀ ਇਹ ਗੱਲ ਆ ਤੁਸੀਂ ਇਹ ਪੰਜਾਬ ਸਰਕਾਰ ਤੱਕ ਵੀ ਪਹੁੰਚਾਓ ਤੇ ਸਾਡੇ ਪਿੰਡ ਦੀ ਪੰਚਾਇਤ ਤੱਕ ਵੀ ਹਨਾ।
ਹਾਂਜੀ ਹਾਂਜੀ ਵੀਰੇ। ਠੀਕ। ਹਾਂਜੀ ਹਾਂਜੀ। ਹਾਂਜੀ।
ਚਲੋ ਅਸੀਂ ਤਾਂ ਕੋਸ਼ਿਸ਼ ਕਰਦੇ ਹੀ ਕਰਦੇ ਆਂਗੇ, ਤੇ ਪਰ ਫੇਰ ਵੀ ਜਿਹੜਾ ਸੋਸ਼ਲ ਮੀਡੀਆ ਉਹਦੇ ਜ਼ਰੀਏ ਥੋੜ੍ਹੀ ਜ਼ਿਆਦਾ ਆਵਾਜ਼ ਜਾਂਦੀ ਹੈਗੀ ਹਨਾ।
ਹਾਂਜੀ ਹਾਂਜੀ ਵੀਰੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਜੀ।
ਹਾਂਜੀ। ਕੋਈ ਹਾਂਜੀ ਹਾਂਜੀ।
ਠੀਕ।
ਹਾਂਜੀ।